ਤੁਹਾਨੂੰ ਲੱਗਦਾ ਹੈ ਕਿ ਬੰਦਾ ਪਾਰਲੀਮੈਂਟ 'ਚ ਨਹੀਂ ਜਾਣ ਦਿੱਤਾ ਤੇ ਉਹਨੂੰ ਸੀਐਮ ਬਣਨ ਤੱਕ ਦੀ ਜਿਹੜੀ ਖੁੱਲ੍ਹ ਮਿਲ ਜੇਗੀ?
ਸੀਐਮ ਲੋਕਾਂ ਨੇ ਬਣਾਉਣਾ, ਭਗਵੰਤ ਮਾਨ ਨੇ ਨਹੀਂ ਨਾ ਬਣਾਉਣਾ ਜੀ। ਉਹਨੂੰ ਲੋਕ ਦੱਸਣਗੇ ਵੀ ਸਾਡਾ ਮੁੱਖ ਮੰਤਰੀ ਕੌਣ ਹੋਊਗਾ। ਡੀਸੀ ਅੰਮ੍ਰਿਤਸਰ ਤੇ ਡੀਸੀ ਐਸਐਸਪੀ ਨੂੰ ਇਹ ਭੇਜਿਆ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ ਬੋਲਦਾ ਹੈ ਤਾਂ ਸਾਡੀ ਸਟੇਟ the law and order ਖਰਾਬ ਹੁੰਦਾ ਹੈ ਉਹਦੇ ਨਾਲ।
ਕਿ ਅਕਸਰ ਹੀ ਕਹਿੰਦੇ ਸੀ ਭੜਕਾਊ ਬਿਆਨ, ਭੜਕਾਊ ਬਿਆਨ। ਕੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਭਾਈ ਪਾਰਲੀਮੈਂਟ ਦੇ ਵਿੱਚ ਆ ਕੇ ਕੋਈ ਅਜਿਹਾ ਬਿਆਨ ਨਾ ਦੇ ਜੇ ਜਿਹਦੇ ਨਾਲ ਜਨਤਾ ਫਿਰ ਭੜਕ ਉੱਠੇ?
18 ਲੱਖ ਲੋਕ ਨੇ ਖਡੂਰ ਸਾਹਿਬ ਹਲਕੇ ਦੇ, 2 ਲੱਖ ਵੋਟਾਂ ਦੀ ਲੀਡ ਨਾਲ ਉਹ ਜਿਤਾਉਂਦੇ ਨਹੀਂ ਸੀ ਜੇ ਉਹਨਾਂ ਨੂੰ ਖਤਰਾ ਮਹਿਸੂਸ ਹੁੰਦਾ ਤਾਂ। ਖਤਰਾ ਤਾਂ ਸਾਬਤ ਕਰੋ ਨਾ।
ਇਹਦਾ ਵੱਖਰਾ ਉਪਾਅ ਕੀ ਹੋਊਗਾ? ਕਿਵੇਂ ਬੰਦਾ ਬਾਹਰ ਆਊਗਾ? ਬੰਦਾ ਬਾਹਰ ਤਾਂ ਅੱਗੇ ਪਹਿਲਾਂ ਕੀ ਹੋਇਆ ਸੀ, ਇੱਕ ਬੰਦਾ ਬਾਹਰ ਕੱਢਣ ਲਈ ਤੁਸੀਂ ਜੇਲ੍ਹ ਦਾ ਘਿਰਾਓ ਕਰ ਲਿਆ, ਸੌਰੀ, ਥਾਣੇ ਦਾ ਘਿਰਾਓ ਕਰ ਲਿਆ, ਥਾਣੇ ਦਾ ਘਿਰਾਓ ਕਰਕੇ ਬੰਦਾ ਇਸੇ ਗੱਲ ਤੋਂ ਤਾਂ ਉਹਨਾਂ ਬੰਦੇ ਉੱਥੇ ਸੁੱਟ ਦਿੱਤੇ। ਹੁਣ ਫਿਰ ਤੁਸੀਂ ਕਿਹੜਾ ਨਵਾਂ ਹੱਲ ਕੱਢ ਕੇ ਲੈ ਕੇ ਆਓ?
ਅਜਨਾਲਾ ਕਾਂਡ ਦੇ ਵਿੱਚ ਕੀ ਹੋ ਗਿਆ ਬਾਈ ਜੀ, ਐਡਾ ਵੱਡਾ ਕੀ ਕਰ ਦਿੱਤਾ? ਉਹ ਜਿਹੜੇ ਭਾਈ ਸਾਹਿਬ ਦੇ ਨਾਲ ਜਿਹੜੇ ਨੌਜਵਾਨ ਹੁੰਦੇ ਸੀਗੇ, ਜਿਹੜੇ ਉਹਨਾਂ ਦੀ ਪਰਸਨਲ ਸਿਕਿਉਰਿਟੀ ਤੌਰ ਤੇ ਕੰਮ ਕਰਦੇ ਸੀਗੇ, ਉਹ ਉੱਥੇ ਗਏ, ਉਹਨਾਂ ਨੇ ਅੰਦਰ ਬੈਠੇ ਐਸਐਸਪੀ ਨਾਲ ਵਧੀਆ ਗੱਲ ਕੀਤੀ, ਛੱਡ ਦਿੱਤਾ, ਉਹ ਵਾਪਸ ਆ ਗਏ। ਇਹਦੇ 'ਚ ਦੱਸੋ ਕੀ ਆ? 2027 ਦੇ ਵਿੱਚ 99% ਝਾੜੂ ਵਾਲਿਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਤੁਹਾਨੂੰ ਦਿਖਾਵਾਂਗੇ, 99% ਤੁਹਾਨੂੰ ਅਕਾਲੀਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਵਿਖਾਵਾਂਗੇ।
ਇਹ ਹੈ ਕਿ ਜਿਹੜੀ ਆ ਬੋਲੀ ਹੋਈ ਗੱਲ ਲੋਕ ਸਾਂਭ ਕੇ ਰੱਖ ਲੈਂਦੇ ਹੁੰਦੇ ਨੇ, ਰਿਜ਼ਲਟ ਵਾਲੇ ਦਿਨ ਕੱਢਾਂਗੇ, ਉਦੋਂ ਹੀ ਵੇਖਾਂਗੇ ਕੀ ਕੁਝ ਬਣਦਾ।
ਮੈਂ ਕਹਿੰਦਾ ਜ਼ਰੂਰ ਸਾਂਭ ਕੇ ਰੱਖਿਓ ਜੀ।
ਬਹੁਤ ਸਾਰੇ ਇਹ ਕਹਿ ਦਿੰਦੇ ਕਿ ਸਿਸਟਮ ਦੇ ਨਾਲ ਅੰਮ੍ਰਿਤਪਾਲ ਸਿੰਘ ਦਾ ਸਮਝੌਤਾ ਹੋ ਗਿਆ ਤਾਂ ਆਰਐਸਐਸ ਦੀ ਟੀਮ ਬਣ ਗਈ ਤਾਂ ਬੀਜੇਪੀ ਨਾਲ ਰਲ ਕੇ ਖੇਡਣਗੇ, 27 ਚ ਸਰਕਾਰ ਬਣਾ ਸਕਦੇ। ਵਿੱਚ ਸਮਝੌਤਾ ਹੋਇਆ ਤੇ ਫਿਰ ਬੋਲਣ ਤੋਂ ਪਾਬੰਦੀ ਕਿਉਂ? ਜੇ ਸਮਝੌਤਾ ਨਹੀਂ ਹੋਇਆ ਤੇ ਅੜਿੱਕਾ ਕੀ ਚੱਲ ਰਿਹਾ?
ਇੱਕ ਸਾਲ ਰਹਿ ਗਿਆ, ਸਿੱਖ ਆਪਦੀਆਂ ਮੁੱਠੀਆਂ 'ਚ ਤੁੱਕੀ ਬੈਠੇ ਆ, ਇਹਨਾਂ ਨੂੰ 21 ਦੀਆਂ 31 ਪਾ ਕੇ ਜਿਹੜਾ ਇੱਥੋਂ ਤੋਰਨਗੇ। ਜਿਹੜੀ ਗੱਲ ਇਹ ਕਹਿੰਦੇ ਵੀ ਬੀਜੇਪੀ ਦੇ ਨਾਲ ਭਾਈ ਸਾਹਿਬ ਰਲੇ ਆ, ਜੇ ਬੀਜੇਪੀ ਨਾਲ ਰਲੇ ਹੁੰਦੇ ਨਾ ਤਾਂ ਅੱਜ ਨੂੰ ਕਿੱਦੇ ਦੇ ਇੱਥੇ ਆ ਕੇ ਪੰਜਾਬ ਦੇ ਵਿੱਚ ਫਿਰਦੇ ਹੁੰਦੇ, ਸਿਕਿਉਰਟੀਆਂ ਮਿਲੀਆਂ ਹੁੰਦੀਆਂ, ਪਰੋਲਾਂ ਤੇ ਆਏ ਹੁੰਦੇ ਬਾਹਰ। ਆ ਪਰਚੇ ਨਹੀਂ, ਐਨਐਸਏ ਨਹੀਂ ਲੱਗਦੀ ਸੀ ਤਿੰਨ ਵਾਰੀ। ਮਹਾਰਾਜਾ ਵੀ ਬਣਾ ਕੇ ਦੇਖ ਲਿਆ ਇਹਨਾਂ ਨੇ, ਵਪਾਰੀ ਵੀ ਬਣਾ ਕੇ ਦੇਖ ਲਿਆ ਬਾਦਲ, ਇਹਨਾਂ ਨੇ ਆਹ ਚੁਟਕਲੇ ਸੁਣਾਉਣ ਵਾਲਾ ਵੀ ਬਣਾ ਕੇ ਦੇਖ ਲਿਆ, ਕੀ ਪੰਜਾਬ ਦਾ ਕੀਤਾ?
ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਪਿਛਲੇ ਲੰਮੇ ਸਮੇਂ ਤੋਂ ਐਨਐਸਏ ਦੇ ਤਹਿਤ ਜੇਲ੍ਹ ਦੇ ਵਿੱਚ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਉਹਨਾਂ ਦੇ ਸਾਥੀ ਪੰਜਾਬ ਦੇ ਵਿੱਚ ਚਾਹੇ ਸ਼ਿਫਟ ਕਰ ਦਿੱਤੇ ਗਏ। ਥੋੜਾ ਡਿਟੇਲ 'ਚ ਜਾਈਏ, ਖਾਲਸਾ ਵਹੀਰ ਜਾਂ ਕਹਿ ਲਈਏ ਕਿ ਇੱਕ ਜਿਹੜਾ ਥਾਣੇ ਵਾਲਾ ਕਾਂਡ ਹੋਇਆ ਸੀ, ਉਸ ਦੇ ਤਹਿਤ ਇਹ ਸਭ ਕੁਝ ਹੋਇਆ। ਉਸ ਦੇ ਤਹਿਤ ਤਿੰਨ ਵਾਰ ਐਨਐਸਏ ਡਿਬਰੂਗੜ੍ਹ ਦੇ ਵਿੱਚ ਲੱਗ ਜਾਂਦੀ ਹੈ। ਉਹਦਾ ਕਾਰਨ ਕੀ ਸੀ, ਰੀਜ਼ਨ ਕੀ ਸੀ? ਇਹ ਮਾਮਲਾ ਸੁਪਰੀਮ ਕੋਰਟ ਚਲਾ ਜਾਂਦਾ, ਸੁਪਰੀਮ ਕੋਰਟ ਤੋਂ ਬਾਅਦ ਹਾਈ ਕੋਰਟ ਆਉਂਦਾ ਤੇ ਹਾਈ ਕੋਰਟ ਪੰਜਾਬ ਸਰਕਾਰ ਨੂੰ ਪੁੱਛਦੀ ਹੈ ਕਿ ਵੀ ਉਹਨੇ ਵੀ ਪਾਰਲੀਮੈਂਟ ਦੇ ਵਿੱਚ ਬੋਲਣਾ ਹੈ ਤੇ ਤੁਹਾਨੂੰ ਕੋਈ ਨਹੀਂ ਰੀਜ਼ਨ ਕੋਈ ਹੈਗਾ ਦਿੱਕਤ ਤੇ ਇਹਨਾਂ ਨੂੰ ਬੋਲਣ ਦਾ ਸਮਾਂ ਦਿੱਤਾ ਜਾਵੇ। ਤੇ ਇਹਨਾਂ ਦੇ ਵੱਲੋਂ ਇੱਕ ਰੀਜ਼ਨ ਪਾਇਆ ਗਿਆ। ਰੀਜ਼ਨ ਹੈ ਕੀ ਆ, ਉਹਦੇ ਸੰਬੰਧੀ ਗੱਲਬਾਤ ਕਰਾਂਗੇ ਕਿ ਪੰਜਾਬ ਸਰਕਾਰ ਨੇ ਅਜਿਹਾ ਕਿਹੜਾ ਕਾਰਨ ਕੱਢ ਕੇ ਲਿਆ ਕੇ ਸਾਹਮਣੇ ਰੱਖ ਦਿੱਤਾ ਜਿਹਦੇ ਕਰਕੇ ਹਾਈ ਕੋਰਟ ਵੀ ਸੋਚਣ ਲਈ ਮਜਬੂਰ, ਸੁਪਰੀਮ ਕੋਰਟ ਵੀ ਸੋਚਣ ਲਈ ਮਜਬੂਰ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਜਿਹੜੀ ਆ 3, 4, 5 ਲੱਖ ਜਿਹੜੀ ਵੋਟ ਪਈ ਸੀ, ਉਸ ਦੇ ਤਹਿਤ ਉਹਨੂੰ ਨਹੀਂ ਬੋਲਣ ਦਾ ਜਿਹੜਾ ਨਹੀਂ ਬੋਲਣ ਦਿੱਤਾ ਜਾਊਗਾ। ਅਸਲ 'ਚ ਕਾਰਨ ਕੀ ਹੈ? ਸਾਡੇ ਨਾਲ ਨੇ ਤੇਜਿੰਦਰ ਸਿੰਘ ਢਿੱਲੋਂ ਸਾਹਿਬ। ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਰਿਸ ਪੰਜਾਬ ਜਥੇਬੰਦੀ ਤੋਂ ਵੀਰ ਜੀ ਤੁਸੀਂ ਵਿਚਰਦੇ ਹੋ ਮੁਕਤਸਰ ਜ਼ਿਲ੍ਹੇ ਦੇ ਵਿੱਚ। ਹੁਣ ਕਾਰਨ ਕੀ ਹੈ? ਜਿਹੜੀ ਮੈਂ ਗੱਲ ਡਿਟੇਲ 'ਚ ਦੱਸੀ ਹੈ ਕਿ ਸੁਪਰੀਮ ਕੋਰਟ ਮਾਮਲਾ ਗਿਆ, ਸੁਪਰੀਮ ਕੋਰਟ 'ਚੋਂ ਹਾਈ ਕੋਰਟ 'ਚ ਆ ਗਿਆ, ਹਾਈ ਕੋਰਟ ਤੋਂ ਬਾਅਦ ਫਿਰ ਪੰਜਾਬ ਸਰਕਾਰ ਕੋਲ ਜਾਂਦਾ ਤੇ ਪੰਜਾਬ ਸਰਕਾਰ ਕੁਝ ਰੀਜ਼ਨ ਲਾ ਦਿੰਦੀ ਹੈ, ਉਹ ਰੀਜ਼ਨ ਹੈ ਕੀ ਹੈ?
ਜਦੋਂ ਹਾਈ ਕੋਰਟ ਦੇ ਅੰਦਰ, ਜਦੋਂ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਆਪਣਾ ਪਟੀਸ਼ਨ ਜਿਹੜੀ NSA ਨੂੰ ਚੈਲੰਜ ਕੀਤਾ ਗਿਆ ਸੀਗਾ ਤੇ ਮਾਣਯੋਗ ਜਿਹੜਾ ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਕਿਹਾ ਸੀਗਾ ਵੀ ਜਿਹੜੀ ਤੁਸੀਂ ਇੱਥੇ ਪਟੀਸ਼ਨ ਪਹਿਲਾਂ ਦਾਇਰ ਕੀਤੀ ਸੀ, ਜਿਹੜੀ ਚੱਲ ਰਹੀ ਸੀ, ਵੀ ਉਹਦੇ 'ਚ ਤੁਸੀਂ 6 ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਆਰਡਰ ਜਿਹੜਾ ਤੁਸੀਂ ਸੁਣਾਓ। ਉਦੋਂ ਬਾਅਦ ਜਿਹੜਾ ਇਹ ਵਿੰਟਰ ਸੈਸ਼ਨ ਜਿਹੜਾ ਹੁਣ ਜਿਹੜਾ ਚੱਲਣਾ ਹੈ, ਇਹਦੇ ਤੇ ਜਿਹੜਾ ਆਪਣਾ ਇਹਦੇ ਵਿੱਚ ਭਾਈ ਸਾਹਿਬ ਦੀ ਸ਼ਮੂਲੀਅਤ ਤੇ ਉਹਦੇ ਵਿੱਚ ਆਪਦੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਜਿਹੜੇ ਮੁੱਦੇ ਹੈਗੇ, ਆਪਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਚੁੱਕਣ ਵਾਸਤੇ ਸਾਡੀ ਪਾਰਟੀ ਨੇ ਜਿਹੜਾ ਹੈ ਉਹਦੀ ਵੀ ਇੱਕ ਪਟੀਸ਼ਨ ਦਾਇਰ ਕੀਤੀ ਸੀ ਤੇ ਉਹ ਜਿਹੜਾ ਪਟੀਸ਼ਨ ਹੈ ਉਹ ਮਾਣਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਮੂਵ ਕਰਤੀ ਸੀ ਵੀ ਜੇ ਤੁਹਾਨੂੰ ਕੋਈ ਆਪੱਤੀ ਨਹੀਂ ਗੀ, ਜੇ ਤੁਹਾਨੂੰ ਕੋਈ ਇਹਦੇ ਤੇ ਕੋਈ ਆਪਣਾ ਇਤਰਾਜ਼ ਨਹੀਂ, ਤਾਂ ਤੁਸੀਂ ਸਾਨੂੰ ਜਿਹੜੀ ਹੈ ਪਰਮਿਸ਼ਨ ਦੀ ਜਿਹੜੀ ਆਗਿਆ ਦਿਓ ਤੇ ਇੱਕ ਆਪਦਾ ਕਮੈਂਟ ਔਨ ਜਿਹੜਾ ਪਾਸ ਕਰਕੇ ਸਾਨੂੰ ਦਿਓ, ਤਾਂ ਕਿ ਜਿਹੜਾ ਅਸੀਂ ਅੱਗੇ ਜਿਹੜਾ ਇਹਨੂੰ ਪ੍ਰੋਸੀਡ ਔਨ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਆਉਣ ਵਾਲਾ ਸੈਸ਼ਨ ਹੈ ਉਹਦੇ 'ਚ ਬੋਲ ਸਕਣ। ਪਰ ਬੜੀ ਨਿੰਦਿਆਯੋਗ ਜਿਹੜਾ ਪੰਜਾਬ ਸਰਕਾਰ ਨੇ, ਜਿਹੜਾ ਇਹ ਮੁੱਖ ਮੰਤਰੀ ਹੈ, ਇਹਨੇ ਜਿਹੜਾ ਉਹਦੇ ਉੱਤੇ ਜਿਹੜਾ ਆਪਦੀ ਸਪਸ਼ਟੀਕਰਨ ਜਿਹੜਾ ਦਿੱਤਾ, ਉਹ ਵੈਸੇ ਤਾਂ ਪੰਜਾਬ ਦੇ ਲੋਕਾਂ ਨੂੰ ਤੇ ਸਾਨੂੰ ਪਹਿਲਾਂ ਹੀ ਉਮੀਦ ਸੀਗੀ ਸਾਡੇ ਮੁੱਖ ਮੰਤਰੀ ਤੋਂ, ਕਿਉਂਕਿ ਜਿਹੜਾ ਬਾਈ ਦੀਪ ਸਿੱਧੂ ਕਹਿੰਦਾ ਸੀ ਨਾ ਵੀ ਭਗਵੰਤ ਮਾਨ ਜਿਹੜਾ ਹੈ ਇਹ ਬੇਅੰਤ ਸਿੰਘ ਤੋਂ ਵੀ ਕਿਤੇ ਉੱਤੋਂ ਦੀ ਹੋ ਕੇ ਜਾਊਗਾ, ਉਹ ਗੱਲ ਸੱਚ ਹੈ। ਉਹ ਬਾਈ ਦੀਪ ਦੀਆਂ ਗੱਲਾਂ ਅੱਜ ਵਾਕਈ ਸੱਚੀਆਂ ਹੋ ਰਹੀਆਂ। ਉਹ ਜਿਹੜੀ ਬਾਈ ਜੀ ਨੇ ਗੱਲ ਕਹੀ ਸੀਗੀ, ਉਹਦੇ ਤਹਿਤ ਜੇ ਅੱਜ ਦੇਖੀਏ, ਪਹਿਲਾਂ ਸਾਡੇ ਜਿਹੜੇ 40 ਤੋਂ ਪਲੱਸ ਜਿਹੜੇ ਨੌਜਵਾਨ ਆ ਪੰਜਾਬ ਦੀਆਂ ਜੇਲ੍ਹਾਂ 'ਚ ਬੈਠੇ ਨੇ, ਪਲੱਸ ਸਾਡਾ ਜਿਹੜੇ ਪੰਜਾਬ ਦਾ ਸਾਡੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਸਾਡੇ ਮੁਖੀ ਹੈ ਭਾਈ ਅੰਮ੍ਰਿਤਪਾਲ ਸਿੰਘ MP ਸਾਹਿਬ, ਉਹ ਡਿਬਰੂਗੜ੍ਹ ਬੈਠੇ ਨੇ। ਉਹਨਾਂ ਦੇ ਜਿਹੜੇ ਉੱਥੇ ਬੋਲਣ ਦੇ ਉੱਤੇ ਇਹਨਾਂ ਨੇ ਜਿਹੜਾ ਲਿਖ ਕੇ ਭੇਜਿਆ DC Amritsar ਤੇ DC SSP ਨੂੰ, ਉਹ ਇਹ ਭੇਜਿਆ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ ਬੋਲਦਾ ਹੈ ਤਾਂ ਸਾਡੀ ਸਟੇਟ ਦਾ ਲਾਅ ਐਂਡ ਆਰਡਰ ਖਰਾਬ ਹੁੰਦਾ ਹੈ ਉਹਦੇ ਨਾਲ। ਬੜਾ ਇੱਕ ਜਿਹੜਾ ਬੇਤੁਕਾ ਜਿਹੜਾ ਉਹਦਾ ਕਨਕਲੂਜਨ ਨਿਕਲਿਆ, 5 ਪੇਜਾਂ ਦਾ ਆਰਡਰ ਹੈ ਉਹਦਾ, ਜਿਹੜਾ ਆਪਾਂ ਨੂੰ ਜੇ ਟੋਟਲੀ ਰੀਡ ਕਰਕੇ ਉਹਦਾ ਆਪਾਂ ਐਂਡ ਤੇ ਕਨਕਲੂਜਨ ਕੱਢਦੇ ਹਾਂ, ਉਹਦਾ ਨਿਚੋੜ ਕੱਢਦੇ ਹਾਂ, ਤਾਂ ਉਹ ਇਹ ਨਿਕਲਦਾ ਵੀ ਜੇ ਭਾਈ ਸਾਹਿਬ ਬੋਲਣਗੇ ਪਾਰਲੀਮੈਂਟ 'ਚ ਤਾਂ ਸਾਡੀ state the law and order ਖਰਾਬ ਹੋਊਗਾ। ਇਹ ਜਿਹੜੀ ਉਹਨਾਂ ਨੇ ਸਪਸ਼ਟੀਕਰਨ ਜਿਹੜਾ ਦੇ ਕੇ ਭੇਜਿਆ, ਤੇ ਅਸੀਂ ਇਸ ਜਿਹੜਾ ਜਵਾਬ ਦਾ ਅਸੀਂ ਪੂਰਨ ਤੌਰ ਤੇ ਨਿਖੇਧੀ ਕਰਦੇ ਹਾਂ, ਨਿੰਦਿਆਯੋਗ ਹੈ। ਤੇ ਜਿਹੜਾ ਪੰਜਾਬ ਦਾ CM ਹੈ ਉਹਨੇ ਸਪਸ਼ਟ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸਿੱਖ ਵਿਰੋਧੀ ਪਾਰਟੀ ਹੈ। ਸਿੱਖ ਜਿਹੜੀ ਪੰਥਕ ਪਾਰਟੀ ਦੀ ਜਿਹੜੀ ਨੁਮਾਇੰਦਗੀ ਕੋਈ ਨੌਜਵਾਨ ਕਰ ਰਿਹਾ ਹੈ ਤੇ ਉਹਨੂੰ ਉਹਦੀ ਆਵਾਜ਼ ਨੂੰ ਜਿਹੜਾ ਦਬਾਉਣ ਦਾ ਕੰਮ ਹੈ ਉਹ ਭਗਵੰਤ ਮਾਨ ਸਰਕਾਰ ਕਰ ਰਹੀ ਹੈ।
ਜਿਹੜੀ ਤੁਸੀਂ ਹੁਣ ਗੱਲ ਕੀਤੀ ਹੈ ਕਿ ਉਹਨਾਂ ਨੇ ਕਾਰਨ ਲੱਭ ਕੇ ਲਿਆਂਦਾ ਕਿ ਜੇ ਇਹ ਬੋਲਦਾ ਤਾਂ ਪੰਜਾਬ ਦਾ ਲਾਅ ਐਂਡ ਆਰਡਰ ਵਿਗੜ ਚੁੱਕਾ। ਪਿਛਲੇ ਦਿਨੀ ਖਾਲਸਾ ਵਹੀਰ ਦੇ ਵਿੱਚ ਤੱਤੀਆਂ ਗੱਲਾਂ, ਇੱਕ ਥਾਣੇ ਵੱਲ ਨੂੰ ਰੁਖ ਕਰ ਲੈਣਾ ਜਾਂ ਉਹਨਾਂ ਸਪੀਚਾਂ ਨੂੰ ਲੈ ਕੇ ਅਕਸਰ ਹੀ ਕਹਿੰਦੇ ਸੀ ਭੜਕਾਊ ਬਿਆਨ, ਭੜਕਾਊ ਬਿਆਨ। ਕੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਭਾਈ ਪਾਰਲੀਮੈਂਟ ਦੇ ਵਿੱਚ ਆ ਕੇ ਕੋਈ ਅਜਿਹਾ ਬਿਆਨ ਨਾ ਦੇ ਜੇ ਜਿਹਦੇ ਨਾਲ ਜਨਤਾ ਫਿਰ ਭੜਕ ਉੱਠੇ?
ਮੈਨੂੰ ਇਹ ਦੱਸੋ ਜਗਮੀਤ ਜੀ, ਜਦੋਂ ਤੱਕ ਭਾਈ ਸਾਹਿਬ ਨੇ ਵਹੀਰਾਂ ਚਲਾਈਆਂ, ਐਂਡ ਚਲੋ ਜਿਹੜਾ ਆਪਣਾ ਆਪਾਂ ਗੱਲ ਕਰੀਏ ਅਜਨਾਲੇ ਥਾਣੇ ਦੀ, ਬੜੇ ਵਾਰੀ ਹੋਇਆ, ਬੜੇ ਜਿਹੜੇ ਬੜੀਆਂ ਵਿਰੋਧੀ ਧਿਰ ਦੇ ਲੀਡਰ ਆ, ਜਦੋਂ ਕੋਈ ਉਹਨਾਂ ਦੇ ਬੰਦੇ ਨੂੰ ਧੱਕੇ ਨਾਲ ਪੁਲਿਸ ਫੜ ਲੈਂਦੀ ਆ, ਬਾਰ ਦੇ ਵਿੱਚ ਜਾ ਕੇ ਧਰਨਾ ਲਾ ਦਿੰਦੇ ਆ, ਪ੍ਰਦਰਸ਼ਨ ਕਰਦੇ ਆ, ਕੋਈ ਉੱਥੇ ਉਹਨਾਂ ਨੇ ਕੋਈ ਬੰਬ ਤਾਂ ਨਹੀਂ ਸੁੱਟ ਦਿੱਤਾ, ਜਾਂ ਕੋਈ ਉੱਥੇ ਉਹਨਾਂ ਨੇ ਕੋਈ ਇਹੋ ਜਿਹਾ ਕੋਈ ਵੱਡਾ ਨੁਕਸਾਨ ਤਾਂ ਨਹੀਂ ਕਰ ਦਿੱਤਾ? ਜਾਂ ਜਿੰਨਾ ਚਿਰ ਭਾਈ ਸਾਹਿਬ ਤੇ ਐਨਐਸਏ ਨਹੀਂ ਲੱਗੀ, ਉਦੋਂ ਪਹਿਲਾਂ ਕਿਹੜੇ ਪੰਜਾਬ 'ਚ ਦੰਗੇ ਹੋ ਗਏ ਆ, ਕੀ ਨੁਕਸਾਨ ਕੀਤਾ? ਇਹ ਤਾਂ ਇੱਕ ਬਸ ਇੱਕ ਪ੍ਰੋਪੋਗੈਂਡਾ ਦੇ ਤੌਰ ਤੇ ਜਿਹੜਾ ਇਸ ਨੂੰ ਵਰਤਿਆ ਜਾਂਦਾ। ਅਜਨਾਲਾ ਕਾਂਡ ਹੋਇਆ, ਅਜਨਾਲਾ ਕਾਂਡ ਦੇ ਵਿੱਚ ਕੀ ਹੋ ਗਿਆ ਬਾਈ ਜੀ, ਐਡਾ ਵੱਡਾ ਕੀ ਕਰ ਦਿੱਤਾ? ਉਹ ਜਿਹੜੇ ਭਾਈ ਸਾਹਿਬ ਦੇ ਨਾਲ ਜਿਹੜੇ ਨੌਜਵਾਨ ਹੁੰਦੇ ਸੀਗੇ, ਜਿਹੜੇ ਉਹਨਾਂ ਦੀ ਪਰਸਨਲ ਸਿਕਿਉਰਿਟੀ ਤੌਰ ਤੇ ਕੰਮ ਕਰਦੇ ਸੀਗੇ, ਉਹ ਉੱਥੇ ਗਏ, ਉਹਨਾਂ ਨੇ ਅੰਦਰ ਬੈਠੇ ਐਸਐਸਪੀ ਨਾਲ ਵਧੀਆ ਗੱਲ ਕੀਤੀ, ਛੱਡ ਦਿੱਤਾ, ਉਹ ਵਾਪਸ ਆ ਗਏ। ਇਹਦੇ 'ਚ ਦੱਸੋ ਕੀ ਆਪੱਤੀ ਹੋਈ? ਹਾਂ, ਜਦੋਂ ਪੁਲਿਸ ਰੋਕ ਰਹੀ ਸੀ ਉਹਨਾਂ ਨੂੰ, ਉਦੋਂ ਕੋਈ ਨੌਜਵਾਨਾਂ ਦਾ ਪੁਲਿਸ ਨਾਲ ਮਾੜਾ ਮੋਟਾ ਧੱਕਾ ਮੁੱਕੀ ਹੋਇਆ, ਉਹ ਅਕਸਰ ਹੀ ਧਰਨਿਆਂ ਦੇ ਵਿੱਚ ਹੁੰਦਾ। ਆ ਥੋੜਾ ਟਾਈਮ ਪਹਿਲਾਂ ਤੁਸੀਂ ਲਾ ਲਓ, ਜਿਹੜਾ ਇੱਥੇ ਆਪਣਾ ਜੈਤੋ ਦੇ ਵਿੱਚ ਹੋਇਆ, ਉੱਥੇ ਕਿੰਨਾ ਪੁਲਿਸ ਦੇ ਨਾਲ ਹੱਥਾ ਪਾਈ ਲੋਕਾਂ ਦੀ ਹੋ ਗਈ ਆਪਦੇ ਹੱਕ ਮੰਗਦਿਆਂ ਦੀ, 20 ਵਾਰੀ ਹੋਈ ਇਹ ਚੀਜ਼। ਪਰ ਇਹਨਾਂ ਨੇ ਇਹ ਚੀਜ਼ ਨੂੰ ਨਹੀਂ ਵੇਖਣਾ, ਸਟੇਟ ਨੇ ਇਹ ਦੇਖਣਾ ਵੀ ਜਿਹੜਾ ਬੰਦਾ ਸਿੱਖਾਂ ਦੀ ਆਵਾਜ਼ ਚੱਕਦਾ ਹੈ, ਸਿੱਖ ਮੁੱਦਿਆਂ ਦੀ ਆਵਾਜ਼ ਚੱਕਦਾ, ਜਿਹੜਾ ਪੰਜਾਬ ਪੰਜਾਬੀਅਤ ਦੀ ਸਹੀ ਗੱਲ ਕਰਦਾ ਹੈ, ਉਸ ਨੂੰ ਹਮੇਸ਼ਾ ਦਬਾਉਣ ਦੀ ਗੱਲ ਕੀਤੀ ਜਾਂਦੀ ਹੈ ਹਮੇਸ਼ਾ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਇਹਨਾਂ ਦੇ ਜਿਹੜੇ ਸਟੇਟਾਂ ਦੇ ਜਿਹੜੇ ਵੱਡੇ ਅਫਸਰਾਂ ਤੋਂ ਲਾ ਲਓ ਜਾਂ ਜਿਹੜੇ ਸੱਤਾ ਦੇ ਵਿੱਚ ਵੱਡੇ ਲੀਡਰ ਬੈਠੇ ਆ, ਉਹ ਅਕਸਰ ਇਹ ਗੱਲ ਕਹਿ ਦਿੰਦੇ ਆ ਵੀ ਜਿਹੜਾ ਬੰਦਾ ਇੱਥੇ ਭਿੰਡਰਾਂ ਵਾਲਾ ਬਣਨ ਦੀ ਕੋਸ਼ਿਸ਼ ਕਰੂਗਾ, ਅਸੀਂ ਉਹਨੂੰ ਜਿਹੜਾ ਹੈ ਉਹਦਾ ਖਾਤਮਾ ਕਰ ਦਾਂਗੇ, ਉਹਨੂੰ ਅਸੀਂ ਜੇਲ੍ਹਾਂ ਦੇ ਵਿੱਚ ਦੱਬ ਦਾਂਗੇ ਜਾਂ ਅਸੀਂ ਜਿਹੜਾ ਉਸ ਨੂੰ ਖਤਮ ਕਰ ਦੇਵਾਂਗੇ। ਅਮਿਤ ਸ਼ਾਹ ਦਾ ਬਿਆਨ ਆਇਆ ਸੀ ਪਿੱਛੇ, ਤੁਸੀਂ ਸ਼ਾਇਦ ਸੁਣਿਆ ਹੋਵੇ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਇੱਕ ਬੰਦਾ ਭਿੰਡਰਾਂ ਵਾਲਾ ਬਣਨ ਦੀ ਕੋਸ਼ਿਸ਼ ਕਰਦਾ ਸੀ, ਅਸੀਂ ਉਹਨੂੰ ਫੜ ਕੇ ਡਿਬਰੂਗੜ੍ਹ ਦੇ ਵਿੱਚ ਪਾ ਦਿੱਤਾ। ਉਦੋਂ ਆਮ ਆਦਮੀ ਪਾਰਟੀ ਕੀ ਕਹਿੰਦੀ ਸੀ? ਇਹ ਕਹਿੰਦੇ ਸੀ ਵੀ ਨਹੀਂ ਨਹੀਂ, ਅਸੀਂ ਤਾਂ ਲਾਇਆ ਨਹੀਂ, ਆਹ ਦੇਖੋ ਅਮਿਤ ਸ਼ਾਹ ਦਾ ਬਿਆਨ ਆਇਆ, ਐਨਐਸਏ ਤਾਂ ਸੈਂਟਰ ਨੇ ਲਾਈ ਹੈ। ਜਦੋਂ ਫਿਰ ਉਹਨਾਂ ਦੇ ਲੀਡਰ ਵੋਟਾਂ ਮੰਗਣ ਲਈ ਜਾਂਦੇ ਆ ਪੰਥਕ ਹਲਕਿਆਂ ਦੇ ਵਿੱਚ, ਉੱਥੇ ਜਾ ਕੇ ਕਹਿ ਦਿੰਦੇ ਅਸੀਂ ਨਹੀਂ ਲਾਈ, ਝਾੜੂ ਨੇ ਲਾਈ। ਹੁਣ ਝਾੜੂ ਦਾ ਵੀ ਨਿਚੋੜ ਹੋ ਗਿਆ। ਹੁਣ ਆਹ ਫੈਸਲਾ ਤਾਂ ਝਾੜੂ ਨੇ ਦਿੱਤਾ ਨਾ, ਝਾੜੂ ਨੇ ਲਿਖ ਕੇ ਤੋਰਿਆ ਨਾ ਵੀ ਇਹ ਅੰਮ੍ਰਿਤਪਾਲ ਸਿੰਘ ਨਾ ਬੋਲਣ ਪਾਰਲੀਮੈਂਟ ਦੇ ਵਿੱਚ, ਅੰਮ੍ਰਿਤਪਾਲ ਸਿੰਘ ਤੋਂ ਸਾਡੀ ਸਟੇਟ ਨੂੰ ਖਤਰਾ ਹੈ। ਮੈਨੂੰ ਇਹ ਦੱਸੋ, ਜੇ ਖਤਰਾ ਹੁੰਦਾ ਤੇ ਜਿਹੜੇ 18 ਲੱਖ ਲੋਕ ਨੇ ਖਡੂਰ ਸਾਹਿਬ ਹਲਕੇ ਦੇ, 2 ਲੱਖ ਵੋਟਾਂ ਦੀ ਲੀਡ ਨਾਲ ਉਹ ਜਿਤਾਉਂਦੇ ਨਹੀਂ ਸੀ ਜੇ ਉਹਨਾਂ ਨੂੰ ਖਤਰਾ ਮਹਿਸੂਸ ਹੁੰਦਾ ਤਾਂ? ਖਤਰਾ ਤਾਂ ਤੁਹਾਡੇ ਤੋਂ ਹੈ, ਚੋਰਾਂ ਤੋਂ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਗਏ। ਅੱਜ ਸਾਡੇ ਜਿੰਨੇ ਸਾਡੀਆਂ ਸੰਵਿਧਾਨਿਕ ਜਿਹੜੀਆਂ ਚੀਜ਼ਾਂ ਸੀ, ਉਹਦੇ ਤੇ ਅੱਜ ਸੈਂਟਰ ਕਬਜ਼ਾ ਕਰ ਰਿਹਾ। ਖਤਰਾ ਹੈ ਤੁਹਾਡੇ ਤੋਂ, ਅੰਮ੍ਰਿਤਪਾਲ ਸਿੰਘ ਤੋਂ ਕੋਈ ਖਤਰਾ ਨਹੀਂ। ਉਹਨੇ ਤਾਂ ਨਸ਼ੇ ਲੋਕਾਂ ਨੂੰ ਛੁਡਾਇਆ, ਉਹਨੇ ਤਾਂ ਨੌਜਵਾਨਾਂ ਨੂੰ ਅਨੰਦਪੁਰ ਦੇ ਨਾਲ ਜੋੜਿਆ, ਉਹਨੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਿਆ, ਉਹਨੇ ਸਹੀ ਰਾਹ ਤੇ ਤੁਰਨ ਲਈ ਨੌਜਵਾਨਾਂ ਨੂੰ ਕਿਹਾ, ਤੁਸੀਂ ਕੀ ਕੰਮ ਕਰ ਰਹੇ ਹੋ? ਇਹ ਸਾਰੇ ਲੋਕਾਂ ਨੂੰ ਜੱਗ ਜ਼ਾਹਿਰ ਹੈ।
ਜਿਹੜੀ ਹੁਣ ਪਿਛਲੇ ਦਿਨੀ ਉਹਨਾਂ ਦੇ ਮਾਤਾ ਜੀ ਕੈਨੇਡਾ ਚੱਲੇ ਸੀ, ਉਹਨਾਂ ਨੂੰ ਰੋਕ ਲਿਆ ਗਿਆ। ਉਸ ਤੋਂ ਬਾਅਦ ਚਰਚਾਵਾਂ ਚਾਹੇ ਇਹ ਵੀ ਚੱਲੀਆਂ ਕਿ ਵੀਜ਼ਾ ਲੰਘਿਆ ਹੋਇਆ ਸੀ ਭਾਈ, ਕਿ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਭਾਈ ਪਬਲਿਸਿਟੀ ਲੈਣ ਦੀ ਆਦਤ ਜੀ ਬਣ ਗਈ ਆ। ਮਾਮਲਾ ਤਾਂ ਹੋਇਆ, ਚਾਹੇ ਰੋਕ ਲਿਆ ਗਿਆ, ਕਿਉਂ ਰੋਕਿਆ ਗਿਆ, ਇੱਕ ਉਹ ਮਾਮਲਾ ਹੋਇਆ। ਹੁਣ ਉਹਨਾਂ ਨੂੰ ਉੱਥੇ ਪਾਰਲੀਮੈਂਟ ਚ ਆਉਣ ਤੋਂ ਰੋਕ ਲਿਆ ਗਿਆ। ਅਸਲ ਦੇ ਵਿੱਚ ਚੱਲ ਕੀ ਰਿਹਾ ਸਿਸਟਮ? ਬਹੁਤ ਸਾਰੇ ਇਹ ਕਹਿ ਦਿੰਦੇ ਕਿ ਸਿਸਟਮ ਦੇ ਨਾਲ ਅੰਮ੍ਰਿਤਪਾਲ ਸਿੰਘ ਦਾ ਸਮਝੌਤਾ ਹੋ ਗਿਆ ਤਾਂ ਆਰਐਸਐਸ ਦੀ ਟੀਮ ਬਣ ਗਈ, ਤਾਂ ਬੀਜੇਪੀ ਨਾਲ ਰਲ ਕੇ ਖੇਡਣਗੇ, 27 ਚ ਸਰਕਾਰ ਬਣਾ ਸਕਦੇ। ਵਿੱਚ ਸਮਝੌਤਾ ਹੋਇਆ ਤੇ ਫਿਰ ਬੋਲਣ ਤੋਂ ਪਾਬੰਦੀ ਕਿਉਂ? ਜੇ ਸਮਝੌਤਾ ਨਹੀਂ ਹੋਇਆ ਤੇ ਅੜਿੱਕਾ ਕੀ ਚੱਲ ਰਿਹਾ?
ਇਹ ਜਿਹੜਾ ਕੁਝ ਵੀ ਕਰ ਰਹੇ ਆ ਨਾ, ਇਹ ਜਿਹੜੇ ਪੰਥਕ ਨੌਜਵਾਨ, ਪੰਥਕ ਸੋਚ ਦੀ ਇੱਕ ਲਹਿਰ ਹੈ ਨਾ, ਉਸ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂ
ਇਹ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਆ ਵੀ ਦੇਖੋ, ਅਸੀਂ ਇੱਕ ਮੌਜੂਦਾ MP ਜਿਹੜਾ ਲੱਖਾਂ ਵੋਟਾਂ ਦੇ ਨਾਲ ਜਿੱਤਿਆ ਹੋਵੇ, ਜਿਹੜਾ ਇੱਕ ਪਾਰਟੀ ਦੀ ਨੁਮਾਇੰਦਗੀ ਕਰਦਾ ਹੋਵੇ, ਠੀਕ ਹੈ, ਅੱਜ ਉਹ ਬੰਦੇ ਨੂੰ ਅਸੀਂ ਜਿਹੜਾ ਹੈ ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੱਤਾ। ਉਹਦੇ ਪਰਿਵਾਰ ਨੂੰ ਅਸੀਂ ਜੇ ਚਾਹੀਏ ਬਿਨਾਂ 751 ਵੀ ਅੱਜ ਤੱਕ ਮਾਤਾ ਜੀ ਦੇ ਕਦੇ ਨਹੀਂ ਲੱਗੀ। ਵੱਡਾ ਕੋਈ ਨੈਸ਼ਨਲ ਸਿਕਿਉਰਿਟੀ ਐਕਟ ਤਾਂ ਦੂਰ ਦੀ ਗੱਲ ਹੈ, ਛੋਟੇ ਤੋਂ ਛੋਟਾ ਪਰਚਾ ਵੀ ਨਹੀਂ ਉਹਨਾਂ ਨੂੰ ਉੱਥੇ ਜਾ ਕੇ ਰੋਕਣ ਦਾ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਇੱਕ ਐਗਜ਼ਾਮਪਲ ਸੈੱਟ ਕਰਦੇ ਆ। ਜੇ ਆਪਾਂ ਦੂਜੇ ਪਾਸੇ ਵੇਖੀਏ, ਇੱਕ ਸਾਧ ਜਿਹਦੇ ਤੇ ਬਲਾਤਕਾਰ ਦਾ ਪਰਚਾ, ਜਿਹਦੇ ਤੇ ਕਤਲ ਦੇ ਪਰਚੇ, ਜਿਹਨੂੰ ਸੀਬੀਆਈ ਨੇ ਅੰਦਰ ਦਿੱਤਾ ਹੋਵੇ, ਉਹ ਤਾਂ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਬਾਹਰ ਆ ਜਾਂਦਾ, ਤੇ ਸਾਡਾ ਨੌਜਵਾਨ ਜਿਹਨੂੰ ਜਿਤਾ ਕੇ, ਲੱਖਾਂ ਵੋਟਾਂ ਨਾਲ ਜਿਤਾ ਕੇ ਭੇਜਿਆ ਹੋਵੇ, ਉਹਨੂੰ ਇਹ ਉੱਥੇ ਪਾਰਲੀਮੈਂਟ 'ਚ ਨਹੀਂ ਬੋਲਣ ਦਿੱਤਾ ਜਾਂਦਾ। ਸੋ ਇਹ ਜਿਹੜੀ ਸਟੇਟ ਹੈ, ਇਹ ਹਮੇਸ਼ਾ ਸਿੱਖਾਂ ਨੂੰ, ਸਿੱਖ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਕਰਦੇ ਰਹਿਣਗੇ।
ਠੀਕ ਹੈ, ਜੇ ਇਹ ਇਦਾਂ ਹੁੰਦਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ? ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹੱਲ ਕੀ ਕੱਢ ਕੇ ਲੈ ਕੇ ਆਓਗੇ? ਜਿਹੜੇ ਲੋਕ ਜੁੜੇ, ਫਿਰ ਕੱਲ ਨੂੰ ਤਾਂ ਹੋ ਸਕਦਾ ਕਿ ਮੈਂਬਰ ਪਾਰਲੀਮੈਂਟ ਜਿਹੜੀ ਮੈਂਬਰਸ਼ਿਪ ਆਉਂਦੀ ਉਹ ਰੱਦ ਕਰਕੇ ਕਹਿਣਗੇ ਕਰਾਓ ਚੋਣ ਤੇ ਦੁਬਾਰਾ ਫਿਰ ਬੰਦਾ ਨਵਾਂ ਬਣਨਾ ਚਾਹੀਦਾ, ਕਿਉਂਕਿ ਲੋਕਾਂ ਦੀ ਤਾਂ ਆਵਾਜ਼ ਦਬ ਰਹੀ ਨਾ। ਖਡੂਰ ਸਾਹਿਬ ਦੇ ਲੋਕਾਂ ਦਾ ਕੀ ਕਸੂਰ ਆ? ਉਹਨਾਂ ਦੇ ਨਾ ਤਾਂ ਕੰਮ ਹੋ ਰਿਹਾ, ਨਾ ਉਹਨਾਂ ਦੀ ਕੋਈ ਆਵਾਜ਼ ਮੈਂਬਰ ਪਾਰਲੀਮੈਂਟ ਚੱਕੀ ਜਾ ਰਹੀ ਹੈ।
ਫਿਰ ਜਗਮੀਤ ਜੀ, ਫਿਰ ਆਪਾਂ ਇਹ ਸੋਚ ਲਈਏ ਵੀ ਫਿਰ ਪੰਜਾਬ ਦੇ ਵਿੱਚ ਜਿਹੜਾ ਬੰਦਾ ਕੋਈ ਸੱਚ ਬੋਲਦਾ, ਉਹ ਸੱਚ ਬੋਲਣਾ ਬੰਦ ਕਰ ਦੇ। ਜੇ ਆਪਾਂ ਕਹੀਏ ਵੀ ਜੇ ਕੋਈ ਆਪਦੇ ਮੁੱਦਿਆਂ ਦੀ ਲੜਾਈ ਲੜਦਾ, ਉਹ ਲੜਾਈ ਲੜਨੀ ਬੰਦ ਕਰ ਦੇ, ਫਿਰ ਤਾਂ ਇਹ ਐਗਜ਼ਾਮਪਲ ਸੈੱਟ ਕਰ ਰਹੇ ਆ ਨਾ ਫਿਰ ਤਾਂ ਇਹ। ਪਰ ਬੇਫਿਕਰ ਹੋ ਜਾਓ, ਇਹਦਾ ਹੱਲ ਇਹ ਆ ਵੀ 1 ਸਾਲ ਰਹਿ ਗਿਆ, ਸਿੱਖ ਆਪਦੀਆਂ ਮੁੱਠੀਆਂ 'ਚ ਤੁੱਕੀ ਬੈਠੇ ਆ, ਸਮਾਂ ਆਉਣ ਦੋ, ਇਹਨਾਂ ਨੂੰ 21 ਦੀਆਂ 31 ਪਾ ਕੇ ਜਿਹੜਾ ਇੱਥੋਂ ਤੋਰਨਗੇ। ਜਿਹੜੀ ਗੱਲ ਇਹ ਕਹਿੰਦੇ ਵੀ ਬੀਜੇਪੀ ਦੇ ਨਾਲ ਭਾਈ ਸਾਹਿਬ ਰਲੇ ਆ, ਜੇ ਬੀਜੇਪੀ ਨਾਲ ਰਲੇ ਹੁੰਦੇ ਨਾ ਤਾਂ ਅੱਜ ਨੂੰ ਕਿੱਦੇ ਦੇ ਇੱਥੇ ਆ ਕੇ ਪੰਜਾਬ ਦੇ ਵਿੱਚ ਫਿਰਦੇ ਹੁੰਦੇ, ਸਿਕਿਉਰਟੀਆਂ ਮਿਲੀਆਂ ਹੁੰਦੀਆਂ, ਪਰੋਲਾਂ ਤੇ ਆਏ ਹੁੰਦੇ ਬਾਹਰ। ਆ ਪਰਚੇ ਨਹੀਂ, ਐਨਐਸਏ ਨਹੀਂ ਲੱਗਦੀ ਸੀ ਤਿੰਨ ਵਾਰੀ। ਘਰ ਵਾਲੀ ਜਿਹੜੀ ਭਾਈ ਸਾਹਿਬ ਦੀ ਧਰਮ ਪਤਨੀ ਹੈ, ਉਹ ਇੰਗਲੈਂਡ ਦੀ ਸਿਟੀਜ਼ਨ ਹੋਣ ਦੇ ਬਾਵਜੂਦ ਇੱਥੇ ਬੈਠੇ ਆ, ਉਹਨਾਂ ਦਾ ਕੀ ਕਸੂਰ ਹੈ?
ਠੀਕ ਹੈ ਨਾ, ਉਹ ਕੱਲ੍ਹ ਝੁਕੇ ਸੀ, ਨਾ ਉਹ ਅੱਜ ਝੁਕਿਆ, ਨਾ ਉਹ ਕੱਲ੍ਹ ਨੂੰ ਝੁਕਣ। ਭਾਈ ਸਾਹਿਬ ਦਾ ਇੱਕ ਹੀ ਜਿਹੜਾ ਏਜੰਡਾ ਹੈ, ਉਹ ਕਹਿੰਦੇ ਆ ਵੀ ਅਸੀਂ ਆਪਦੇ ਜਿਹੜੇ ਸਾਡੇ ਪੰਜਾਬ ਦੇ ਹੱਕ ਹੈ ਉਹਦੀ ਲੜਾਈ ਲੜਦੇ ਸੀ, ਹਾਂ ਤੇ ਰਹਾਂਗੇ। ਤੇ 2027 ਦੇ ਵਿੱਚ ਜੇ ਸੱਚੇ ਪਾਤਸ਼ਾਹ ਕਿਰਪਾ ਕਰਦਾ ਆ, ਜਿਵੇਂ ਅਸੀਂ ਲੋਕਾਂ ਦਾ ਰੁਝਾਅ ਦੇਖਦੇ ਹਾਂ, ਜਦੋਂ ਲੋਕਾਂ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਕਹਿੰਦੇ ਆ ਵੀ ਤੁਸੀਂ ਬੇਫਿਕਰ ਹੋ ਜਾਓ, 2027 ਦੇ ਵਿੱਚ ਅਸੀਂ ਇਹ ਸਰਕਾਰ ਨੂੰ ਦੱਸਾਂਗੇ ਵੀ ਸਿੱਖਾਂ ਦੀ ਤਾਕਤ ਕੀ ਹੈ, ਸਿੱਖ ਵੋਟ ਬੈਂਕ ਦੀ ਤਾਕਤ ਕੀ ਹੈ।
ਪਰ ਤੁਸੀਂ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਤਾਕਤ ਦੱਸਾਂਗੇ, ਅੱਜ ਉਹਨਾਂ ਦੇ ਚੱਕਰ ਦੇ ਵਿੱਚ ਉਹ ਤਾਂ ਜੇਲ੍ਹ ਬੈਠੇ ਹੋਏ ਨੇ, ਪਰ ਅੱਜ ਕਢਾਉਣ ਦੇ ਲਈ ਉਹ ਕੀ ਕਰ ਰਹੇ ਨੇ? ਜੇ ਪਬਲਿਕ ਆਵਾਮ ਇੱਥੋਂ ਦੀ ਇਹ ਗੱਲ ਕਹਦੇ ਕਿ ਸਾਡਾ ਬੰਦਾ ਅੰਦਰ ਬੈਠਾ ਬਾਹਰ ਆਉਣਾ ਚਾਹੀਦਾ, ਤੇ ਫਿਰ ਸਰਕਾਰ ਦੇ ਕੋਲ ਕੋਈ ਪਾਵਰ ਤਾਂ ਨਹੀਂ ਹੁੰਦੀ।
ਪਤਾ ਕੀ ਹੈ, ਡੈਮੋਕ੍ਰੈਟਿਕ ਢਾਂਚਾ ਇੱਕ ਸਟਰਕਚਰ ਹੈ ਜਿਹੜਾ ਇਹਨਾਂ ਨੇ ਸਾਨੂੰ ਇੱਕ ਕਾਨੂੰਨ ਦੀਆਂ ਜੰਜੀਰਾਂ ਦੇ ਵਿੱਚ ਸਾਨੂੰ ਬੰਨ੍ਹ ਰੱਖਿਆ। ਜੇ ਸਾਡਾ ਕੋਈ ਇੱਥੇ ਨੌਜਵਾਨ 10 ਬੰਦੇ ਇਕੱਠੇ ਹੋ ਕੇ ਇੱਥੋਂ ਤੁਸੀਂ ਚੱਲ ਪੋ, ਤਾਂ ਇਹ ਜਿਹੜਾ ਹੈਗਾ ਗਾ ਮਿਨੋਰਟੀ ਦੇ ਉੱਤੇ ਇਹ ਦਾਬਾ ਪਾਉਂਦੇ ਆ। ਲੋਕੀ ਸਿਆਣੇ ਹੋ ਗਏ, ਲੋਕਾਂ ਨੂੰ ਪਤਾ, ਪਰ ਜਿਹੜਾ ਹੁਣ ਭਾਈ ਸਾਹਿਬ ਦੇ ਉੱਤੇ ਜਿਹੜਾ ਇਹ ਸਰਕਾਰ ਨੇ ਜਿਹੜਾ ਹੁਣ ਆਹ ਐਕਸ਼ਨ ਕੀਤਾ, ਸਾਡੀ ਪਾਰਟੀ, ਸਾਡੀ ਜਥੇਬੰਦੀ ਇਹਦਾ ਇੱਟ ਦਾ ਜਵਾਬ ਪੱਥਰ ਨਾਲ ਦਊਗੀ। ਅਸੀਂ ਸੀਐਮ ਤੋਂ ਵੀ ਜਵਾਬਦੇਹੀ ਹਾਂ, ਅਸੀਂ ਉਹਨੂੰ ਉਹ ਤੋਂ ਜਵਾਬ ਲਵਾਂਗੇ ਵੀ ਦੱਸੋ ਵੀ ਕੀ ਕੀ ਖਤਰਾ ਹੈ, ਖਤਰਾ ਤਾਂ ਸਾਬਤ ਕਰੋ ਨਾ, ਕੀ ਖਤਰਾ ਹੈ ਕਿ ਇਹ ਬਾਈ ਕੋਈ ਇੰਟਰਸਟੇਟ ਕੋਈ ਬੰਦਿਆਂ ਦੇ ਨਾਲ ਭਾਈ ਸਾਹਿਬ ਦੇ ਸੰਬੰਧ ਹੈ, ਜਾਂ ਕੋਈ ਭਾਈ ਸਾਹਿਬ ਕਿਸੇ ਬੰਦੇ ਨੂੰ ਕੋਈ ਗਲਤ ਕੰਮ ਕਰਨ ਲਈ ਅਪਰੋਚ ਕਰਦੇ ਆ, ਜਾਂ ਭਾਈ ਸਾਹਿਬ ਨੇ ਕੋਈ ਗਲਤ ਮੁੱਦਾ ਚੱਕਿਆ, ਜਾਂ ਕੀ ਗੱਲ ਕੀਤੀ, ਜਵਾਬ ਤਾਂ ਦਿਓ ਨਾ। ਇਹਦਾ ਮਤਲਬ ਇਹ ਆ ਵੀ ਜਗਮੀਤ ਜੀ ਕੱਲ੍ਹ ਨੂੰ ਤੁਸੀਂ ਸੱਚੀ ਪੱਤਰਕਾਰਤਾ ਕਰਦੇ ਹੋ, ਤੁਹਾਨੂੰ ਚੱਕ ਕੇ ਐਨਐਸਏ ਲਾ ਕੇ ਦੇ ਦੇਣਗੇ ਅੰਦਰ ਵੀ ਜਗਮੀਤ ਤਾਂ ਸੱਚੇ ਸਵਾਲ ਪੁੱਛਦਾ। ਸੋ ਇਹਦਾ ਜਿਹੜਾ ਅਸੀਂ ਜਿਹੜਾ ਲੀਗਲ ਤਰੀਕੇ ਨਾਲ ਲੜਾਈ ਜਿਹੜੀ ਲੜ ਰਹੇ ਹਾਂ, ਜਿਹੜੀਆਂ ਜੰਜੀਰਾਂ ਦੇ ਵਿੱਚ ਸਾਨੂੰ ਬੰਨ੍ਹਿਆ, ਸਾਨੂੰ ਉਹਨਾਂ ਜੰਜੀਰਾਂ ਦੇ ਨਾਲ ਹੀ ਲੜਨਾ ਪੈਣਾ। ਜੇ ਸਾਡੇ ਲਈ ਕਾਨੂੰਨ ਹੁੰਦਾ, ਜੇ ਸਾਡੇ ਲਈ ਇਹ ਡੈਮੋਕ੍ਰੈਟਿਕ ਢਾਂਚਾ ਹੁੰਦਾ, ਤਾਂ ਸਾਡੇ ਜਿਹੜੇ ਬੰਦੀ ਸਿੰਘ ਆ ਉਮਰ ਕੈਦਾਂ ਕੱਟ ਕੇ ਅੱਜ 32-32 ਸਾਲ ਹੋ ਗਏ ਉਹ ਅੰਦਰ ਬੈਠੇ ਆ, ਤੇ ਅੱਜ ਵੀ ਇਹੀ ਗੱਲ ਉਹਨਾਂ ਦੇ ਉੱਤੇ ਆ ਕੇ ਖੜੀ ਹੈ ਵੀ ਉਹ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਆਪਦਾ ਸਿਰ ਝੁਕਾਓ, ਸਿਰ ਝੁਕਾਓ ਤੁਸੀਂ ਆਪਦਾ, ਤੁਸੀਂ ਮਾਫੀ ਮੰਗੋ। ਉਹ ਕਹਿੰਦੇ ਵੀ ਜਦੋਂ ਅਸੀਂ ਗਲਤੀ ਨਹੀਂ ਕੁਛ ਕੀਤਾ, ਅਸੀਂ ਮਾਫੀ ਕਾਹਤੋਂ ਮੰਗੀਏ, ਸਾਨੂੰ ਜਿਹੜੀ ਉਮਰ ਕੈਦ ਦਿੱਤੀ ਸੀ ਅਸੀਂ ਕੱਟ ਲਈ ਹੈ, ਸਾਨੂੰ ਬਾਹਰ ਕੱਢੋ। ਸੋ ਇਹ ਜਿਹੜੀ ਸਟੇਟ ਹੈ ਉਹ ਸਾਨੂੰ ਝੁਕਾਉਣ ਦੀ ਕੋਸ਼ਿਸ਼ ਕਰਦੀ ਹੈ ਹਮੇਸ਼ਾ।
ਜਿਵੇਂ ਤੁਸੀਂ ਕਿਹਾ ਕਿ ਜਿਹੜੇ ਬੰਦੀ ਸਿੰਘ ਬੈਠੇ ਹੋਏ ਜੇਲ੍ਹਾਂ ਦੇ ਵਿੱਚ ਉਹਦੇ ਲਈ ਕੋਈ ਸਿਸਟਮ ਨੇ ਨਹੀਂ ਕੰਮ ਕੀਤਾ, ਫਿਰ ਇਹਦਾ ਵੱਖਰਾ ਉਪਾਅ ਕੀ ਹੋਊਗਾ, ਕਿਵੇਂ ਬੰਦਾ ਬਾਹਰ ਆਊਗਾ? ਬੰਦਾ ਬਾਹਰ ਤਾਂ ਅੱਗੇ ਪਹਿਲਾਂ ਕੀ ਹੋਇਆ ਸੀ, ਇੱਕ ਬੰਦਾ ਬਾਹਰ ਕੱਢਣ ਲਈ ਤੁਸੀਂ ਜੇਲ੍ਹ ਦਾ ਘਿਰਾਓ ਕਰ ਲਿਆ, ਸੌਰੀ ਥਾਣੇ ਦਾ ਘਿਰਾਓ ਕਰ ਲਿਆ, ਥਾਣੇ ਦਾ ਘਿਰਾਓ ਕਰਕੇ ਬੰਦਾ ਇਸੇ ਗੱਲ ਤੋਂ ਤਾਂ ਉਹਨਾਂ ਬੰਦੇ ਉੱਥੇ ਸੁੱਟ ਦਿੱਤੇ। ਹੁਣ ਫਿਰ ਤੁਸੀਂ ਕਿਹੜਾ ਨਵਾਂ ਹੱਲ ਕੱਢ ਕੇ ਲੈ ਕੇ ਆਓਗੇ?
ਦੇਖੋ, ਉਦੋਂ ਸਰਕਾਰ ਨੇ ਇੱਕ ਸਿਸਟਮ ਦੇ ਤਹਿਤ ਇੱਕ ਪ੍ਰੋਪੇਗੈਂਡਾ, ਇੱਕ ਏਜੰਸੀਆਂ ਨੇ ਵਿੱਚ ਸਾਰਾ ਹਊਆ ਕ੍ਰੀਏਟ ਕਰਕੇ ਅੱਜ ਜਿਹੜੇ ਬੰਦੇ ਪਿੱਛੇ ਭਾਈ ਸਾਹਿਬ ਨੇ ਇਹ ਐਕਸ਼ਨ ਕੀਤਾ ਸੀ, ਅੱਜ ਉਹ ਦੇਖੋ ਕਿ ਕਿਹੜੀਆਂ ਗੱਲਾਂ ਕਰ ਰਿਹਾ ਹੈ। ਉਹ ਤੁਸੀਂ ਸੁਣਦੇ ਹੋ ਨਾ ਤੂਫਾਨ ਸਿੰਘ ਬਾਰੇ ਵੀ ਉਹ ਕਿਹੜੀਆਂ ਗੱਲਾਂ ਕਰ ਰਿਹਾ ਹੈ, ਭਾਈ ਸਾਹਿਬ ਦੇ ਖਿਲਾਫ ਕੀ ਕੁਝ ਬੋਲ ਰਿਹਾ ਹੈ, ਉਹਨਾਂ ਨੂੰ ਅਸੀਂ ਹੁਣ ਕੀ ਸਮਝੀਏ? ਠੀਕ ਹੈ, ਪਰ ਅਸੀਂ ਜਿਹੜਾ ਹੈ ਅਸੀਂ ਸ਼ਾਂਤਮਈ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜਾ ਵੀ ਸਾਡੀ ਪਾਰਟੀ ਦੀ ਕਾਲ ਹੋਊਗੀ, ਚਾਹੇ ਉਹ ਡੀਸੀ ਦਫ਼ਤਰ ਹੋਣ, ਚਾਹੇ ਉਹ ਕੋਈ ਮੰਨ ਕੇ ਚੱਲੋ ਵੀ ਸੀਐਮ ਦਾ ਘਿਰਾਓ ਹੋਵੇ, ਕੁਝ ਵੀ ਹੋਵੇ, ਅਸੀਂ ਜਿਹੜਾ ਪ੍ਰਦਰਸ਼ਨ ਹੈ ਉਹ ਲਾਜ਼ਮੀ ਕਰਾਂਗੇ ਤੇ ਸਰਕਾਰ ਨੂੰ ਦੱਸਾਂਗੇ ਵੀ ਭਾਈ ਅੰਮ੍ਰਿਤਪਾਲ ਨੂੰ ਚਾਹਣ ਵਾਲੇ ਹਜੇ ਪੰਜਾਬ ਦੇ ਵਿੱਚ ਕਿੰਨੇ ਕੁ ਲੋਕ ਬੈਠੇ ਆ।
ਕਿਹੜੇ ਹਿਸਾਬ ਨਾਲ ਦੱਸੋਗੇ ਤੁਸੀਂ?
ਪ੍ਰੋਟੈਸਟ ਕਰਕੇ ਬਾਈ ਜੀ ਸੜਕਾਂ ਤੇ ਉਤਰਾਂਗੇ।
ਸੜਕਾਂ ਤੇ ਉਤਰ ਕੇ ਜਿਹੜਾ ਹੈ ਉਹ ਇਹਨਾਂ ਨੂੰ ਆਪਦੀ ਤਾਕਤ ਵਿਖਾਵਾਂਗੇ। ਜਿਹੜੇ ਤਰੀਕੇ ਨਾਲ ਹਮੇਸ਼ਾ ਡੈਮੋਕ੍ਰੈਟਿਕ ਤਰੀਕੇ ਨਾਲ ਹਮੇਸ਼ਾ ਦੱਸਿਆ ਜਾ ਰਿਹਾ, ਉਸ ਤਰੀਕੇ ਨਾਲ ਜਿਹੜੀਆਂ ਪਹਿਲਾਂ ਪਾਰਟੀਆਂ ਇੱਕ ਪ੍ਰੋਪੇਗੈਂਡਾ ਕਰਦੀਆਂ ਨੇ ਸਿਰਫ ਆਪਣਾ ਉਹ ਵਿਖਾਵੇ ਲਈ, ਅਸੀਂ ਵਿਖਾਵੇ ਲਈ ਨਹੀਂ ਲੜ ਰਹੇ। ਅਸੀਂ ਬਕਾਇਦਾ ਆਪਦਾ ਮੁੱਦਾ ਲੈ ਕੇ, ਇੱਕ ਆਪਦੀਆਂ ਤਖਤੀਆਂ ਲੈ ਕੇ ਸੀਐਮ ਤੋਂ ਜਵਾਬਦੇਹੀ ਲਵਾਂਗੇ ਵੀ ਦੱਸੋ ਬਾਈ ਜੀ ਸਾਨੂੰ ਵੀ ਸਾਡੇ ਜਿਹੜਾ ਐਮਪੀ ਤੋਂ ਤੁਹਾਨੂੰ ਕੀ ਖਤਰਾ ਹੈ।
ਜਿਹੜੀ ਗੱਲ ਤੋਂ ਕੰਮ ਦੀ ਸ਼ੁਰੂਆਤ ਹੋਈ, ਉਹੀ ਕੰਮ ਤੁਸੀਂ ਹੁਣ ਗਾਂਹ ਉਹਨਾਂ ਦੇ ਨਾਲ ਰਲੇ ਹੋਏ ਕਰਨ ਲੱਗੇ ਹੋ। ਕੀ ਤੁਹਾਨੂੰ ਲੱਗਦਾ ਕਿ ਇਹਦੇ ਲਈ ਉਹਨਾਂ ਨੂੰ ਜੇਲ੍ਹਾਂ ਦਾ ਕੋਈ ਘਾਟਾ ਹੈ? ਬੰਦੇ ਬੰਦੇ ਨਾ ਸੱਟਣਗੇ ਅੰਦਰ ਚੱਕ ਚੱਕ ਕੇ?
ਨਹੀਂ, ਦੇਖੋ ਪਤਾ ਕੀ ਹੈ, ਜਦੋਂ ਇਹਦੇ 'ਚ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਹੁੰਦਾ ਪ੍ਰਦਰਸ਼ਨ ਨੂੰ ਹਿੰਸਾ ਦਾ ਰੂਪ ਦੇਣਾ, ਉਹ ਪਹਿਲਾਂ ਇਹਨਾਂ ਨੇ ਹਿੰਸਾ ਦਾ ਰੂਪ ਜਿਹੜਾ ਇੱਕ ਵਾਰੀ ਸਟੇਟ ਦੇ ਕੇ ਵੇਖ ਚੁੱਕੀ ਹੈ। ਅਸੀਂ ਇਹ ਤੋਂ ਪਹਿਲਾਂ ਵੀ ਜਿਹੜਾ ਐਨਐਸਏ ਦੇ, ਭਾਈ ਸਾਹਿਬ ਦੇ ਐਨਐਸਏ ਦੇ ਵਿਰੁੱਧ ਜਿਹੜਾ ਡੀਸੀ ਅੰਮ੍ਰਿਤਸਰ ਦੇ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ, ਉਦੋਂ ਵੀ ਅਸੀਂ ਪ੍ਰਦਰਸ਼ਨ ਕੀਤਾ ਸੀ। ਉਦੋਂ ਵੀ ਅਸੀਂ ਜਿਹੜਾ ਇੱਕ ਵੱਡੀ ਤਾਦਾਦ ਦੇ ਵਿੱਚ ਪ੍ਰਦਰਸ਼ਨ ਕੀਤਾ ਸੀ, ਬੜਾ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਸੀ, ਕਿਉਂਕਿ ਇਹ ਤਾਂ ਚਾਹੁੰਦੇ ਆ ਵੀ ਅਸੀਂ ਅਗਰੈਸਿਵ ਹੋ ਕੇ ਅਸੀਂ ਕੋਈ ਨਾ ਕੋਈ ਭੰਨ ਤੋੜ ਕਰੀਏ ਤੇ ਅਸੀਂ ਇਸ ਵੇਵ ਨੂੰ ਅਸੀਂ ਖਤਮ ਕਰ ਦਈਏ। ਪਰ ਹੁਣ ਸਾਡੇ ਜਿਹੜੇ ਸਾਡੀ ਪਾਰਟੀ ਦੇ ਜਿਹੜੇ ਸਟਰਕਚਰ ਆ, ਸਾਡੇ ਜਥੇਬੰਦੀ ਦੇ ਨਾਲ ਜਿਹੜੇ ਲੋਕ ਨੌਜਵਾਨ ਜਿਹੜੇ ਜੁੜੇ ਹੋਏ ਆ, ਹੁਣ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਜੇ ਕੁਦਰਤੀ ਇਹ ਤਣਾਅ ਦੀ ਉੱਥੇ ਕੋਈ ਕੋਸ਼ਿਸ਼ ਕਰਦੇ ਆ ਤੇ ਅਸੀਂ ਆਪਦਾ ਜਿਹੜਾ ਉਸ ਤੋਂ ਬਚਾਅ ਕਰਨਾ ਹੈ।
ਤੁਹਾਨੂੰ ਲੱਗਦਾ ਕਿ ਉਹ ਤਣਾਅ ਵਾਲੇ ਪਾਸੇ ਲੈ ਕੇ ਜਾਣਗੇ ਤੇ ਤੁਸੀਂ ਉਸ ਚੀਜ਼ ਤੋਂ ਬਚ ਕੇ ਨਿਕਲਣਾ ਹੈ?
ਬਿਲਕੁਲ ਜੀ, ਇਹ ਤਾਂ ਹੁਣ ਇਹੀ ਤਾਂ ਆਪਣਾ ਇਹਨਾਂ ਦਾ ਸਿਸਟਮ ਹੈ। ਬਾਰ-ਬਾਰ ਇਹ ਚੀਜ਼ਾਂ ਕਰਕੇ ਇਹੀ ਤਾਂ ਉਕਸਾ ਰਹੇ ਆ। ਇਹ ਉਕਸਾ ਰਹੇ ਆ ਵੀ ਇਹ ਹਾਈਪਰ ਹੋਣ ਭਾਈ ਸਾਹਿਬ ਦੇ ਉੱਤੇ ਜਿਹੜਾ ਕੁਝ ਵੀ ਇਹ ਇਦੋਂ ਪਹਿਲਾਂ ਜਿਹੜੀਆਂ ਐਨਐਸਏ ਲੱਗੀਆਂ ਨੇ, ਉਹਦੇ ਤੇ ਹੁਣ ਬਾਰ-ਬਾਰ ਜਿਹੜੀਆਂ ਹੁੱਜਾਂ ਮਾਰੀਆਂ ਜਾ ਰਹੀਆਂ ਨੇ, ਪਰਿਵਾਰ ਨੂੰ ਰੋਕਿਆ ਜਾ ਰਿਹਾ, ਸਾਡੇ ਬੰਦਿਆਂ ਤੇ ਉੱਤੇ ਨਜਾਇਜ਼ ਪਰਚੇ ਦਿੱਤੇ ਜਾ ਰਹੇ ਆ। ਉਹ ਚਾਹੁੰਦੇ ਆ ਵੀ ਕੋਈ ਧਰਨੇ ਪ੍ਰਦਰਸ਼ਨ ਦੇ ਵਿੱਚ ਕੋਈ ਇਹ ਗਲਤ ਟਿੱਪਣੀ ਕਰਨ ਜਾਂ ਕੋਈ ਗਲਤ ਐਕਸ਼ਨ ਕਰਨ ਤੇ ਅਸੀਂ ਜਿਹੜੀ ਜਥੇਬੰਦੀ ਦਾ ਜਿਹੜਾ ਹੁਣ ਤੱਕ ਸਟਰਕਚਰ ਬਣਿਆ, ਉਹਨੂੰ ਅਸੀਂ ਖਤਮ ਕਰ ਸਕੀਏ।
24 ਦੇ ਵਿੱਚ ਮੈਂਬਰ ਪਾਰਲੀਮੈਂਟ ਬਣ ਗਏ। ਉਹ ਇਹ ਕੀ ਹੁੰਦਾ ਹੈ ਕਿ ਕਈ ਵਾਰ ਕੁਝ ਸਮੇਂ ਬਾਅਦ ਮੈਂਬਰਸ਼ਿਪ ਜਿਹੜੀ ਉਹ ਰੱਦ ਕਰ ਦਿੱਤੀ ਜਾਂਦੀ ਹੈ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਰੱਦ ਕਰ ਦੇਣ, ਚੋਣ ਨਵੀਂ ਕਰਾ ਕੇ ਨਵਾਂ ਬੰਦਾ ਚੁਣ ਲੈਣ ਉੱਥੋਂ।
ਦੇਖੋ, ਜੇ ਇਦਾਂ ਹੁੰਦਾ ਤਾਂ ਸਾਨੂੰ ਆਪਦੇ ਸਿੱਖਾਂ ਤੇ ਮਾਣ ਹੈ। ਸਾਡੇ ਸਿੱਖ ਇੱਟ ਦਾ ਜਵਾਬ ਫਿਰ ਪੱਥਰ ਨਾਲ ਦੇਣਗੇ ਇੱਥੇ ਵੀ। ਜੇ ਸਰਕਾਰ ਨੂੰ ਇਹ ਲੱਗਦਾ ਨਾ ਵੀ ਅਸੀਂ ਵੀ ਪਹਿਲਾਂ ਮੰਨ ਕੇ ਚੱਲੋ ਵੀ ਜਿਵੇਂ ਹੁਣ ਇਹਨਾਂ ਨੇ ਤਰਨਤਾਰਨ ਦੇ ਵਿੱਚ ਜਿਹੜਾ ਕੁਝ ਹੋਇਆ, ਵੀ ਹਰ ਵਾਰ ਨਹੀਂ ਇਹ ਕੁਝ ਹੁੰਦਾ ਹੁੰਦਾ। ਐਤਕੀ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਤਰਨਤਾਰਨ ਦੇ ਲੋਕਾਂ ਨੂੰ ਪਤਾ ਸਰਕਾਰ ਨੇ ਉੱਥੇ ਕੀ ਕੁਝ ਕੀਤਾ, ਬਾਕੀ ਜਿਹੜੀ ਦੂਜੀਆਂ ਪਾਰਟੀਆਂ ਉਹਨਾਂ ਨੇ ਉੱਥੇ ਕੀ ਕੁਝ ਕੀਤਾ ਸਾਡੀ ਪਾਰਟੀ ਨੂੰ ਪਿੱਛੇ ਕਰਨ ਦੇ ਲਈ। ਪਰ ਫਿਰ ਵੀ ਬਿਨਾਂ 1 ਰੁਪਈਏ ਤੋਂ, ਬਿਨਾਂ ਇੱਕ ਚੁਆਨੀ ਵੰਡੇ ਤੋਂ, ਬਿਨਾਂ ਕੋਈ ਰੌਲੇ ਤੋਂ, ਬਿਨਾਂ ਕਿਸੇ ਝਗੜੇ ਤੋਂ, ਬਿਨਾਂ ਧੱਕਾਸ਼ਾਹੀ ਤੋਂ ਪੰਥਕ ਤੌਰ ਤੇ ਲੋਕਾਂ ਨੇ, ਜਾਗਦੀਆਂ ਜ਼ਮੀਰਾਂ ਵਾਲਿਆਂ ਨੇ 20,000 ਵੋਟ ਪਾਈ, ਦੋ ਨੈਸ਼ਨਲ ਪਾਰਟੀਆਂ ਨੂੰ ਪਿੱਛੇ ਕਰ ਦਿੱਤਾ। ਤੇ ਜੇ ਇਦਾਂ ਕੁਝ ਹੁੰਦਾ ਹੈ ਤਾਂ ਤਰਨਤਾਰਨ ਜਿਹੜੇ ਖਡੂਰ ਸਾਹਿਬ ਦੇ ਲੋਕ ਆ, ਉਹ ਐਡੇ ਨਦਾਨ ਨਹੀਂ ਗੇ, ਐਡੇ ਉਹਨਾਂ ਨੂੰ ਕੁਝ ਭੁੱਲਿਆ ਨਹੀਂਗਾ। ਵੋਟ ਤਾਂ ਅਕਸਰ ਲੋਕਾਂ ਨੇ ਪਾਉਣੀ ਹੈ ਨਾ। ਹੋ ਸਕਦਾ ਵੀ 2 ਲੱਖ ਦੀ ਬਜਾਏ ਉਹ 4 ਲੱਖ ਤੇ ਜਿਤਾ ਕੇ ਤੋਰ ਦੇਣ, ਫਿਰ ਸਰਕਾਰ ਕਿੱਥੇ ਜਾਊਗੀ?
ਸੋ ਇਹ ਤਾਂ ਐਵੇਂ ਭਰਮ ਭੁਲੇਖੇ ਆ ਵੀ ਸਰਕਾਰ ਇਹ ਰੱਬ ਤਾਂ ਨਹੀਂ ਹੈ ਨਾ, ਇਹ ਕੋਈ ਇਹ ਤਾਂ ਹੈ ਨਹੀਂਗਾ ਵੀ ਸਾਨੂੰ ਇਹ ਇਦਾਂ ਹੀ ਕੁਚਲ ਦੇਣਗੇ। ਅਕਸਰ ਫੇਰ ਵੀ ਤਰੀਕੇ ਨਾਲ, ਤੌਰ ਤਰੀਕੇ ਨਾਲ ਸਾਡੀ ਪਾਰਟੀ ਹੁਣ ਇੱਕ ਬਹੁਤ ਹੀ ਸੋਲਿਡ ਸਟਰਕਚਰ ਦੇ ਨਾਲ ਸਾਡੀ ਪਾਰਟੀ ਤਿਆਰ ਹੋ ਗਈ ਆ।
ਪਰ ਬਹੁਤੇ ਤਾਂ ਇਹ ਵੀ ਕਹਿ ਦਿੰਦੇ ਆ ਤੁਹਾਨੂੰ ਕਿ 27 ਵਾਲੀ ਜਿਹੜੀ ਫੂਕ ਸੀ ਉਹ ਉੱਥੇ ਨਿਕਲ ਗਈ ਜਿਮਨੀ ਚੋਣ ਦੇ ਵਿੱਚ ਤਰਨ ਤਾਰਨ।
ਕਿਵੇਂ ਨਿਕਲ ਗਈ ਜੀ?
ਉਹ ਕਹਿੰਦੇ ਵੋਟ ਘੱਟ ਪਈ ਤੁਹਾਨੂੰ।
ਨਹੀਂ ਤੇ ਫਿਰ ਤਾਂ ਜਿਹੜੀ ਕਾਂਗਰਸ ਆ, ਜਿਹਦੇ 7 MP ਆ ਪੰਜਾਬ ਦੇ ਵਿੱਚ, ਜਿਹੜੀ ਆਪਦੇ ਆਪ ਨੂੰ 2027 ਦੇ ਵਿੱਚ ਉਹ ਕਹਿ ਰਹੀ ਹੈ ਵੀ ਮੈਂ ਸਰਕਾਰ ਬਣਾਉਂਗੀ, ਜਿਹੜੀ ਬੀਜੇਪੀ ਹੈ ਉਹ ਕਹਿ ਰਹੀ ਹੈ ਵੀ ਮੈਂ ਸਰਕਾਰ ਬਣਾਉਂਗੀ, ਉਹਨਾਂ ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਗਈਆਂ। ਤੁਹਾਨੂੰ ਅੱਜ ਹਕੀਕਤ ਦੱਸਦਾ ਆਪਣਾ ਜਗਮੀਤ ਜੀ, ਗੱਲ ਯਾਦ ਰੱਖਿਓ, 2027 ਦੇ ਵਿੱਚ 99% ਝਾੜੂ ਵਾਲਿਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਤੁਹਾਨੂੰ ਦਿਖਾਵਾਂਗੇ, 99% ਤੁਹਾਨੂੰ ਅਕਾਲੀਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਵਿਖਾਵਾਂਗੇ। ਤੇ ਇੱਥੇ ਬਹੁਮਤੀ ਨਾਲ ਜਿਹੜੀ ਹੈ ਪੰਥਕ ਪਾਰਟੀ ਜਿਹੜੀ ਸਾਡੀ ਅਕਾਲੀ ਦਲ ਵਾਰਸ ਪੰਜਾਬ, ਉਹ ਤੁਹਾਨੂੰ ਜਿੱਤਦੀ ਵਿਖਾਵਾਂਗੇ ਅਸੀਂ। ਸੋ ਸਾਨੂੰ ਇਸ ਚੀਜ਼ ਤੇ ਮਾਣ ਹੈ, ਸਾਨੂੰ ਆਪਦੇ ਲੋਕਾਂ ਤੇ ਮਾਣ ਹੈ। ਲੋਕ ਚੁੱਪ ਕਰੇ ਬੈਠੇ, ਲੋਕ ਬਹੁਤ ਦੁਖੀ ਹੈ ਇਹਨਾਂ ਤੋਂ। ਇਹਨਾਂ ਫਰਜ਼ੀ ਇਨਕਲਾਬੀਆਂ ਨੇ ਤਾਂ ਜਿਹੜੀ ਨੱਕ ਨਾਲ ਲੋਕਾਂ ਦੇ ਜੀਭ ਲਵਾ ਦਿੱਤੀ।
ਕਈ ਵਾਰ ਇਹ ਹੁੰਦੀ ਹੈ ਕਿ ਜਿਹੜੀ ਆ ਬੋਲੀ ਹੋਈ ਗੱਲ ਲੋਕ ਸਾਂਭ ਕੇ ਰੱਖ ਲੈਂਦੇ ਹੁੰਦੇ ਨੇ, ਰਿਜ਼ਲਟ ਵਾਲੇ ਦਿਨ ਕੱਢਾਂਗੇ, ਉਦੋਂ ਹੀ ਵੇਖਾਂਗੇ ਕੀ ਕੁਝ ਬਣਦਾ।
ਮੈਂ ਕਹਿੰਦਾ ਜ਼ਰੂਰ ਸਾਂਭ ਕੇ ਰੱਖਿਓ ਜੀ, ਬਿਲਕੁਲ ਸਾਂਭ ਕੇ ਰੱਖਿਓ। ਅਸੀਂ ਤਾਂ ਤਰਨਤਾਰਨ ਦੇ ਵਿੱਚ ਵੀ ਕਿਹਾ ਸੀ, ਰਾਜਾ ਵੜਿੰਗ ਜਾ ਕੇ ਕਹਿੰਦਾ ਸੀ ਵੀ 5ਵੇਂ ਨੰਬਰ ਤੇ ਆਊਗਾ। ਮੈਂ ਤਾਂ ਉਦੋਂ ਵੀ ਕਿਹਾ ਸੀਗਾ ਰਾਜੇ ਵੜਿੰਗ ਨੂੰ, ਮੈਂ ਜਵਾਬ ਦੇ ਦਿੱਤਾ ਸੀ, ਮੈਂ ਤੁਹਾਨੂੰ ਉਹ ਬਾਈਟ ਵੀ ਦੇ ਸਕਦਾ, ਮੈਂ ਬਕਾਇਦਾ ਇਹ ਕਿਹਾ ਸੀ ਵੀ ਕਾਂਗਰਸ ਦੀ ਜ਼ਮਾਨਤ ਜ਼ਬਤ ਹੋਊਗੀ ਤੇ ਉਹ ਹੋਈ ਹੈ। ਹੁਣ ਵੀ ਤੁਹਾਨੂੰ ਕਹਿ ਰਿਹਾ ਵੀ ਝਾੜੂ ਤੇ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ 27 ਦੇ ਵਿੱਚ, ਤੇ ਦੇਖ ਲਿਓ ਤੁਸੀਂ ਇਹ ਚੀਜ਼।
ਝਾੜੂ ਤੇ ਕਾਂਗਰਸ ਅਪ ਕਰੂਗੀ,
ਅਕਾਲੀ ਦਲ ਦੀਆਂ ਉਹ ਹੋ ਸਕਦਾ ਬਾਈ ਜੀ। ਇਹ ਮੈਂ ਅੱਜ ਤੁਹਾਨੂੰ ਇਹ ਨਹੀਂ ਕਹਿ ਰਿਹਾ ਵੀ ਅਸੀਂ ਕਾਂਗਰਸ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ, ਪਰ ਅਸੀਂ ਇਹ ਕਹਿ ਰਹੇ ਵੀ ਅਸੀਂ ਬਹੁਮਤ ਦੇ ਨਾਲ ਜਿੱਤਾਂਗੇ। ਕਾਂਗਰਸ ਸਾਡੇ ਨਾਲ ਆਪਣਾ ਕੰਪੀਟੀਸ਼ਨ ਚ ਆਉਂਦੀ ਹੈ ਜਾਂ ਨਾ ਆਉਂਦੀ, ਉਹ ਸਮਾਂ ਦੱਸੂਗਾ, ਪਰ ਸਾਨੂੰ ਆਪਦੇ ਆਪ ਤੇ ਮਾਣ ਹੈ।
ਜਿਵੇਂ ਲੋਕਾਂ ਨੂੰ ਡਰਾਇਆ ਜਾ ਰਿਹਾ, ਬੰਦਾ ਬਾਹਰ ਨਹੀਂ ਕੱਢਿਆ ਜਾ ਰਿਹਾ, ਉਹਨੂੰ ਲੋਕ ਸਭਾ ਦੇ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ, ਕੀ ਲੱਗਦਾ ਕਿ ਲੋਕ ਉਹਨਾਂ ਦੇ ਅੱਜ ਫਤਵਾ ਦੇ ਦੇਣਗੇ, ਤਾਮਾ ਜਾਮਾ ਸਿਸਟਮ ਕੰਮ ਕਰਨ ਦੇਊਗਾ, ਲੋਕਾਂ ਤੇ ਪ੍ਰੈਸ਼ਰ ਰੱਖਣਗੇ ਜਾਂ ਨਹੀਂ ਰੱਖਣਗੇ?
ਲੋਕ, ਪੰਜਾਬ ਦੇ ਲੋਕਾਂ ਨੇ ਹਮੇਸ਼ਾ ਅੱਤ ਤੇ ਜਿਹੜਾ ਹੈਗਾ ਹੰਕਾਰ ਨੂੰ ਹਮੇਸ਼ਾ ਮਾਰਿਆ। ਜਿਹੜਾ ਸੁਖਬੀਰ ਬਾਦਲ 25 ਸਾਲ ਰਾਜ ਕਰਨ ਨੂੰ ਕਹਿੰਦਾ ਸੀਗਾ, ਤੁਸੀਂ ਦੇਖਿਆ ਹੋਣਾ 2017 ਚ ਜ਼ਮਾਨਤਾਂ ਜ਼ਬਤ ਹੋਈਆਂ ਇਹਨਾਂ ਦੀਆਂ, 2022 ਚ ਜ਼ਮਾਨਤਾਂ ਜ਼ਬਤ ਹੋਈਆਂ ਇਹਨਾਂ ਦੀਆਂ। ਏਦੂੰ ਵੱਡੀ ਜਿਹੜੀ 100 ਸਾਲ ਪੁਰਾਣੀ ਪਾਰਟੀ ਦੀਆਂ ਜ਼ਮਾਨਤਾਂ ਇਹਨਾਂ ਨੇ ਲੋਕਾਂ ਨੇ ਜ਼ਬਤ ਕਰਾਈਆਂ, ਕਾਂਗਰਸ ਦੀਆਂ ਐਤਕੀ 22 ਚ ਜ਼ਮਾਨਤਾਂ ਜ਼ਬਤ ਕਰਾਈਆਂ। ਕਿਉਂ? ਕਿਉਂਕਿ ਇਹ ਹੰਕਾਰੇ ਸੀ, ਇਹਨਾਂ ਨੂੰ ਇਹ ਲੱਗਦਾ ਸੀ ਅਸੀਂ ਇੱਕ ਵਾਰੀ ਸੱਤਾ 'ਚ ਬੈਠ ਗਏ ਆ। ਤੁਹਾਨੂੰ ਲੱਗਦਾ ਸੀ ਵੀ ਆਮ ਆਦਮੀ ਪੰਜਾਬ 'ਚ ਸਰਕਾਰ ਬਣਾ ਲੂਗੀ? ਆਮ ਆਦਮੀ ਕੋਲੇ ਕੀ ਕੀ ਸਟਰਕਚਰ ਸੀ, ਕੀ ਸੀਗਾ? ਕੁਝ ਵੀ ਨਹੀਂ ਸੀਗਾ। ਪਹਿਲੀ ਵਾਰੀ 17 ਦੇ ਵਿੱਚ ਆਏ, ਕਿੰਨੇ ਜਿੱਤੇ, ਉਹਦੇ 'ਚ ਕਿੰਨੇ ਭੱਜ ਗਏ ਸੀ ਛੱਡ ਕੇ। ਇਹ ਲੱਗਦਾ ਸੀ ਵੀ ਆਮ ਆਦਮੀ ਤਾਂ ਗਈ, ਇਹਨਾਂ ਨੇ ਸਰਕਾਰ ਬਣਾ ਲਈ। ਇਹਨਾਂ ਕੋਲੇ ਮੁੱਦਾ ਕੀ ਸੀ? ਕੁਝ ਵੀ ਨਹੀਂ। ਸਾਡੇ ਕੋਲ ਤਾਂ ਮੁੱਦੇ ਜੈਨੂਅਨ ਆ। ਅਸੀਂ ਤਾਂ ਪੰਜਾਬ ਲੋਕਾਂ ਨੂੰ ਪਤਾ। ਪਹਿਲਾਂ ਮੈਨੂੰ ਇਹ ਦੱਸੋ, ਅੱਜ ਤੱਕ ਅਕਾਲੀ, ਕਾਂਗਰਸੀ ਤੇ ਝਾੜੂ ਵਾਲੇ ਜੇਲ੍ਹਾਂ 'ਚ ਗਏ, ਕਾਹਦੇ ਤੇ ਗਏ ਆ? ਕਰਪਸ਼ਨ 'ਚ। ਸਾਡੇ 40 ਨੌਜਵਾਨਾਂ ਤੋਂ ਪਲੱਸ ਅੱਜ ਜੇਲ੍ਹਾਂ 'ਚ ਬੈਠੇ ਆ। ਕਾਹਦੇ 'ਚ ਬੈਠੇ ਆ? ਪੰਜਾਬ ਦੀ ਲੜਾਈ ਲੜਨ 'ਚ, ਨਸ਼ੇ ਛੁਡਾਉਣ 'ਚ, ਆਪਦੇ ਸਿੱਖ ਜਿਹੜੇ ਮੁੱਦਿਆਂ ਦੇ ਉੱਤੇ ਲੜਾਈ ਲੜਨ ਦੇ ਵਿੱਚ, ਆਪਦੇ ਅਨੰਦਪੁਰ ਦੇ ਮਤੇ ਦੇ ਉੱਤੇ ਲੜਾਈ ਲੜਨ ਦੇ ਵਿੱਚ ਉਹ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਆ। ਸੋ ਇਹ ਤਾਂ ਇੱਕ ਸਰਕਾਰ ਨੇ ਹਊਆ ਕ੍ਰੀਏਟ ਕੀਤਾ।
ਠੀਕ ਹੈ ਤੁਹਾਡੀ ਗੱਲ, ਪਰ ਇੱਥੇ ਦੂਜੇ ਪਾਸੇ ਲੋਕ ਜਿਹੜੇ ਤੁਹਾਡੇ ਵਿਰੋਧੀ ਨੇ, ਉਹ ਇਹ ਗੱਲ ਕਹਿੰਦੇ ਕਿ ਕੁੜੀ ਵਾਲੇ ਰੌਲੇ ਦੇ ਕਰਕੇ ਸਾਰਾ ਸਿਸਟਮ ਹੋ ਗਿਆ।
ਉਹ ਤਾਂ ਬਹੁਤ ਕੁਝ ਕਹਿੰਦੇ ਆ ਬਾਈ ਜੀ, ਉਹਨਾਂ ਦੇ ਕਹਿਣ ਨਾਲ ਤਾਂ ਹੁਣ ਰੱਬ ਤਾਂ ਥੱਲੇ ਆ ਨਹੀਂ ਰਿਹਾ। ਇਹ ਧੂਏ ਦੇ ਬੱਦਲ ਹੈ, ਇਹ ਗੱਜਦੇ ਰਹਿੰਦੇ, ਇਹਨਾਂ 'ਚ ਕੁਝ ਨਹੀਂਗਾ। ਇਹ ਤਾਂ ਬਥੇਰਾ ਕੁਝ ਕਹਿੰਦੇ ਸੀ, ਹੈ ਤੇ ਰਹਿਣਗੇ। ਠੀਕ ਹੈ, ਇਹ ਗੱਲ ਹੁੰਦੀ ਤੇ ਸਾਬਤ ਕਰ ਦਿੰਦੇ। ਉਹ ਇਹਨਾਂ ਦੀਆਂ ਬਹੁਤ ਜਿਹੜੇ ਪ੍ਰੋਪਗੈਂਡੇ ਵਿਰੋਧੀਆਂ ਦੇ, ਉਹਨਾਂ ਨੇ ਤਾਂ ਆਪਦਾ ਜਿਹੜਾ ਕੁਝ ਕਰਨਾ ਉਹ ਕਰੀ ਜਾਣਾ ਹੈ। ਲੋਕਾਂ ਨੂੰ ਪਤਾ ਹੈ, ਜੇ ਲੋਕ ਅਜਿਹੀ ਗੱਲ ਹੋਈ ਹੁੰਦੀ ਤਾਂ ਉਹ ਭਾਈ ਸਾਹਿਬ ਦਾ ਹਲਕਾ ਹੈ, ਭਾਈ ਸਾਹਿਬ ਦੇ ਹਲਕੇ ਦੇ ਵਿੱਚ ਲੋਕਾਂ ਨੇ 2 ਲੱਖ ਤੇ ਥੋੜੀ ਨਾ ਜਿਤਾਉਣਾ ਸੀ। ਸੋ ਇਹ ਇਦਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਹੈ ਤੇ ਰਹਿਣਗੀਆਂ, ਪਰ ਸਾਨੂੰ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਕੌਮ ਨੂੰ ਪਤਾ ਲੱਗ ਗਿਆ ਵੀ ਇੱਕ ਨੌਜਵਾਨ ਇੱਕ ਜੰਨਤ ਵਰਗੇ ਦੇਸ਼ ਨੂੰ ਛੱਡ ਕੇ ਆ ਕੇ ਅੱਜ ਜੇਲ੍ਹ ਦੇ ਵਿੱਚ ਜੇ ਬੈਠਾ, ਉਹ ਪੰਥ ਤੇ ਪੰਜਾਬ ਲਈ ਬੈਠਾ। ਲੋਕਾਂ ਨੂੰ ਪਤਾ ਲੱਗ ਗਿਆ ਵੀ ਜੇ ਅਸੀਂ ਕਿਸੇ ਪੰਥਕ ਤੇ ਪੰਜਾਬ ਨੂੰ ਤੇ ਪੰਥ ਨੂੰ ਪਿਆਰ ਕਰਨ ਵਾਲੇ ਬੰਦੇ ਨੂੰ ਸੀਐਮ ਬਣਾਵਾਂਗੇ ਤਾਂ ਸਾਡਾ ਭਲਾ ਹੋਊਗਾ। ਇਹਨਾਂ ਨੇ ਮਹਾਰਾਜਾ ਵੀ ਬਣਾ ਕੇ ਦੇਖ ਲਿਆ, ਇਹਨਾਂ ਨੇ ਵਪਾਰੀ ਵੀ ਬਣਾ ਕੇ ਦੇਖ ਲਿਆ ਬਾਦਲ, ਇਹਨਾਂ ਨੇ ਆਹ ਚੁਟਕਲੇ ਸੁਣਾਉਣ ਵਾਲਾ ਵੀ ਬਣਾ ਕੇ ਦੇਖ ਲਿਆ। ਕੀ ਪੰਜਾਬ ਦਾ ਕੀਤਾ? ਪੰਜਾਬ ਨੂੰ ਇਹਨਾਂ ਨੇ ਤਬਾਹ ਕਰਕੇ ਰੱਖ ਦਿੱਤਾ। ਅੱਜ 4 ਲੱਖ ਤੋਂ ਪਲੱਸ, 4 ਲੱਖ ਕਰੋੜ ਤੋਂ ਪਲੱਸ ਕਰਜ਼ਾ ਪੰਜਾਬ ਦੇ ਸਿਰ ਹੈ। ਸੋ ਇਹਨਾਂ ਕੋਲੇ ਤਾਂ ਕੋਈ ਇਹਨਾਂ ਕੋਲੇ ਏਜੰਡਾ ਨਹੀਂ, ਕੁਛ ਨਹੀਂ। ਬਕਾਇਦਾ ਜਦੋਂ ਮੈਨੀਫੈਸਟੋ ਆਊਗਾ, ਉਹ ਮੈਨੀਫੈਸਟੋ ਨੂੰ ਤੁਸੀਂ ਕੰਪੀਟ ਕਰ ਲਿਓ ਦੂਜੀਆਂ ਪਾਰਟੀਆਂ ਦੇ ਨਾਲ। ਅਸੀਂ ਦੁਨਿਆਵੀ ਮੁੱਦਿਆਂ ਤੇ ਲੜਾਈ ਲੜਨੀ ਹੈ। ਅਸੀਂ ਕੋਈ ਸੁਖਬੀਰਾਂ ਨੂੰ ਪੰਜਾਬ ਨੂੰ ਕੈਲੀਫੋਰਨੀਆ ਨਹੀਂ ਬਣਾਉਂਦੇ, ਜਾਂ ਅਸੀਂ ਭਗਵੰਤ ਮਾਨ ਨੂੰ ਇਹ ਨਹੀਂ ਕਹਿੰਦੇ ਵੀ ਇਹ ਇੱਥੇ ਆ ਕੇ ਗੋਰੇ ਨੌਕਰੀਆਂ ਕਰਨਗੇ। ਅਸੀਂ ਕਹਿੰਦੇ ਅਸੀਂ ਪੰਜਾਬ ਨੂੰ ਪੰਜਾਬ ਬਣਾਵਾਂਗੇ। ਸਾਡਾ ਜਿਹੜਾ ਪਾਣੀ ਹੈ ਨਹਿਰਾਂ ਦਾ, ਉਹ ਜ਼ਹਿਰ ਬਣ ਗਿਆ। ਬੁੱਢੇ ਨਾਲੇ ਵਰਗੇ ਨੇ ਸਾਡਾ ਮਾਲਵਾ ਖਾ ਗਿਆ ਕੈਂਸਰ ਦੇ ਨਾਲ। ਅਸੀਂ ਉਹਦੀ ਲੜਾਈ ਲੜਾਂਗੇ। ਅਸੀਂ, ਮਾਫ ਕਰਨਾ, ਚਿੱਟੇ ਦੀ ਲੜਾਈ ਲੜਾਂਗੇ। ਅਸੀਂ ਆਪਦੀ ਕਿਸਾਨੀ ਦੀ ਲੜਾਈ ਲੜਾਂਗੇ। ਅਸੀਂ ਇੱਥੇ ਜਿਹੜਾ ਮੰਨ ਕੇ ਚੱਲੋ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਜਿਹੜੀ ਇਹਨਾਂ ਲੋਕਾਂ ਨੇ ਸਾਡੀ 21ਵੀਂ ਸਦੀ ਦੇ ਮੱਥੇ ਤੇ ਸਭ ਤੋਂ ਵੱਡਾ ਕਲੰਕ ਹੈ, ਅਸੀਂ ਉਹਦਾ ਇਨਸਾਫ ਦੀ ਲੜਾਈ ਲੜਾਂਗੇ। ਅਸੀਂ ਆਪਦੇ ਦੁਨਿਆਵੀ ਮੁੱਦਿਆਂ ਤੇ ਲੜਾਂਗੇ ਤੇ ਲੋਕ ਦੁਨਿਆਵੀ ਮੁੱਦਿਆਂ ਨੂੰ ਵੋਟ ਪਾਉਣਗੇ।
ਤੁਸੀਂ ਦੁਨਿਆਵੀ ਮੁੱਦਿਆਂ ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹੋ 27 ਦੇ ਵਿੱਚ?
ਬਿਲਕੁਲ।
27 ਦੇ ਵਿੱਚ ਇੱਕ ਚਲੋ ਠੀਕ ਹੈ, ਪੰਜਾਬ ਦੇ ਵਿੱਚ ਜਦੋਂ ਇਹ ਜਿਹੜੀਆਂ ਖੁੱਲੀਆਂ ਚੋਣਾਂ ਹੁੰਦੀਆਂ, ਉਹਦੇ ਵਿੱਚ ਬਦਲਾਅ ਬਹੁਤ ਤਕੜਾ ਹੁੰਦਾ ਹੁੰਦਾ, ਕਿਸੇ ਨੇ ਸੋਚਿਆ ਨਹੀਂ ਹੁੰਦਾ ਐਮਐਲਏ ਵੀ ਬਣ ਜਾਂਦਾ। ਤਾਂ ਹੁਣ ਮਤਲਬ ਜਿਹੜਾ ਬਾਈ ਵਾਲਾ ਕੰਮ ਹੋਇਆ ਤਾਂ ਕਈ ਵਾਰ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਬੰਦੇ ਬਹੁਤ ਸਿੰਪਲ ਜਿਹੇ ਬੰਦੇ ਐਮਐਲਏ ਬਣ ਗਏ। 27 ਦੇ ਵਿੱਚ ਵੀ ਸ਼ਾਇਦ ਅਜਿਹਾ ਹੋ ਸਕਦਾ, ਪਰ ਇਹਨਾਂ ਤੋਂ ਨਾਰਾਜ਼ਗੀ ਵੀ ਬੜੀ ਹੋਈ ਕਿ ਭਾਈ ਆਮ ਬੰਦਿਆਂ ਦੇ ਹੱਥ 'ਚ ਦੇ ਕੇ ਪੰਜਾਬ ਦਾ ਢਾਂਚਾ ਨਹੀਂ ਚੱਲਦਾ ਹੁੰਦਾਗਾ। ਹੁਣ ਆਮ ਬੰਦਿਆਂ ਦੇ ਹੱਥ 'ਚ ਸਿਸਟਮ ਦੇ ਕੇ ਬਾਅਦ 'ਚ ਪਛਤਾਵਾ ਵੀ ਬੜਾ ਕਰ ਲਿਆ ਲੋਕਾਂ ਨੇ।
ਨਹੀਂ, ਦੇਖੋ ਆਮ
ਤੁਹਾਡੇ ਕੋਲ ਹੈ ਕੋਈ ਕੁਆਲੀਫਿਕੇਸ਼ਨ ਜਿਹੜੀ ਇਦਾਂ ਦੇ ਇੱਕ ਪੰਜਾਬ ਨੂੰ ਚਲਾਉਣ ਵਾਲਾ ਢਾਂਚਾ ਹੈ ਜਿਹਨਾਂ ਤੁਸੀਂ ਚਲਾ ਸਕਦੇ ਹੋ? ਕਿਤੇ ਇਹ ਨਾ ਹੋਵੇ ਉਦੋਂ ਇਹ ਚੀਜ਼ ਪ੍ਰਚਾਰੀ ਜਾਏ, ਭਾਈ ਤੁਹਾਨੂੰ ਤਾਂ ਜੇਲ੍ਹਾਂ 'ਚ ਹੀ ਜਾਣਗੇ, ਤੁਹਾਡਾ ਬੰਦਾ ਤਾਂ ਐਮਐਲਏ ਜੇਲ੍ਹ 'ਚ ਹੀ ਬੈਠਾ ਰਹੂਗਾ, ਉਦੋਂ ਬਾਅਦ ਤੁਹਾਡੇ ਕੰਮ ਕਿਹਨੇ ਕਰਾਉਣੇ ਆ? ਥਾਣੇ ਪਠਾਣੇ ਨਿੱਕੇ ਮੋਟੇ ਕੰਮ ਤਾਂ ਹੁੰਦੇ ਹੀ ਲੋਕਾਂ।
ਨਹੀਂ, ਮੈਨੂੰ ਇਹ ਦੱਸੋ, ਅੱਜ ਸਰਕਾਰ ਹੈ, ਸਰਕਾਰ ਨੇ ਕਿੱਡੇ ਕਿੱਡੇ ਵੱਡੇ ਐਲਾਨ ਕੀਤੇ ਸੀ, ਕੋਈ ਐਲਾਨ ਅੱਜ ਤੱਕ ਨੇਪਰੇ ਚੜ੍ਹਿਆ? ਨਹੀਂ ਚੜ੍ਹਿਆ। ਅਸੀਂ ਦੁਨਿਆਵੀ ਗੱਲਾਂ ਕਰਦੇ ਹਾਂ, ਅਸੀਂ ਕਹਿੰਦੇ ਅਸੀਂ ਕਿਸਾਨੀ ਨੂੰ ਅੱਪ ਕਰਾਂਗੇ। ਅਸੀਂ ਕਿਸਾਨੀ ਨੂੰ ਕਿਵੇਂ ਅੱਪ ਕਰਾਂਗੇ? ਕਿਸਾਨੀ ਨੂੰ ਅੱਪ ਕਰਨ ਵਾਸਤੇ ਦੁਨਿਆਵੀ ਚੀਜ਼ਾਂ ਦੀ ਲੋੜ ਹੈ। ਛੋਟੇ ਛੋਟੇ ਜਿਹੜੇ ਫੈਸਲੇ ਆ, ਜਿਹੜੇ ਜਿਹੜੇ ਜ਼ਰੂਰੀ ਲੈਣੇ ਆ। ਅੱਜ ਪੰਜਾਬ ਦੇ ਵਿੱਚ 90% ਆਰਟੀਫਿਸ਼ੀਅਲ ਦੁੱਧ ਬਣ ਰਿਹਾ। ਉਹ ਦੁੱਧ ਨੂੰ ਤੁਸੀਂ ਅੱਜ ਬੈਨ ਕਰ ਦਿਓ ਤੇ ਉਸ ਦੁੱਧ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਬਣਾ ਕੇ ਆਪਣਾ ਉੱਥੇ ਭੇਜੋ ਤੁਸੀਂ ਪਾਰਲੀਮੈਂਟ ਦੇ ਵਿੱਚ ਵੀ ਜਿਹੜੇ ਆਰਟੀਫਿਸ਼ੀਅਲ ਦੁੱਧ ਬਣਾਉਂਦੇ ਉਹਨਾਂ ਤੇ ਅਸੀਂ 307 ਦਾ ਪਰਚਾ ਦੇਵਾਂਗੇ, ਕਿਉਂਕਿ ਉਹ ਆਪਦੇ ਲਾਲਚ ਲਈ ਕਿਸੇ ਨੂੰ ਮਾਰ ਰਹੇ ਆ। ਠੀਕ ਹੈ, ਦੁੱਧ ਜਦੋਂ ਆਰਟੀਫਿਸ਼ੀਅਲ ਬੰਦ ਹੋਊਗਾ, ਲੋਕ ਆਪਦੇ ਘਰਾਂ ਦੇ ਵਿੱਚ ਪਸ਼ੂ ਰੱਖਣੇ ਦੁਬਾਰਾ ਸ਼ੁਰੂ ਕਰਨਗੇ, ਦੁੱਧ ਦਾ ਕਾਰੋਬਾਰ ਕਰਨਗੇ, ਕਿਸਾਨੀ ਦੇ ਘਰ ਦੇ ਵਿੱਚ ਡੇਲੀ ਦੀ ਇਨਕਮ ਆਊਗੀ। ਡੇਲੀ ਦੀ ਇਨਕਮ ਆਊਗੀ ਤਾਂ ਕਿਸਾਨ ਹੌਲੀ ਹੌਲੀ ਅੱਪ ਹੋ ਜਾਊਗਾ। ਬਥੇਰੀਆਂ ਚੀਜ਼ਾਂ ਸਾਡੀ ਪਾਰਟੀ ਕੋਲੇ ਦੁਨਿਆਵੀ ਢਾਂਚੇ ਨੂੰ ਅੱਪ ਕਰਨ ਵਾਸਤੇ। ਸੋ ਇਹ ਜਿਹੜੀ ਇਹ ਸਰਕਾਰਾਂ ਨੇ, ਇਹ ਹਵਾਈ ਗੱਲਾਂ ਕਰਦੀਆਂ ਨੇ। ਇਹ ਕਹਿੰਦੇ ਸੀ ਵੀ ਅਸੀਂ BMW ਲੈ ਆਂਦਾ, ਅਸੀਂ ਆਪਣਾ ਬਾਹਰਲੇ ਮੁਲਕਾਂ ਦੇ ਵਿੱਚੋਂ ਵੱਡੇ ਇਨਵੈਸਟਰ ਲਿਆਵਾਂਗੇ। ਉਹ ਭਰਾਵਾ, ਇਨਵੈਸਟਰ ਆਉਣਗੇ ਕਿੱਥੇ, ਇਹ ਤਾਂ ਦੱਸੋ। ਇੱਥੇ ਤਾਂ 5000 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ। ਅੱਜ ਸਾਡੀ ਜਵਾਨੀ ਦਾ ਕੀ ਹਾਲ ਹੈ? ਅੱਜ ਸਾਡੇ ਨੌਜਵਾਨ ਚਿੱਟੇ ਨਾਲ ਮਰ ਰਹੇ ਆ। ਕੱਲ੍ਹ ਪਰਸੋਂ ਤੁਸੀਂ ਝੋਟੇ ਦੀ ਵੀਡੀਓ ਦੇਖੀ ਹੋਣੀ ਹੈ, ਕਿਵੇਂ ਮੁੰਡਾ ਥੱਲੇ ਲੌਂਕਿਆ ਪਿਆ ਸੀਗਾ, ਸਾਹਣ ਵਰਗਾ ਮੁੰਡਾ ਇੱਕ ਸਿਰਿੰਜ ਨਾਲ ਡਿੱਗਿਆ ਪਿਆ ਸੀ। ਕੌਣ ਆਊਗਾ ਇੱਥੇ? ਤਰਨਤਾਰਨ ਦੇ ਵਿੱਚ ਤੁਸੀਂ ਗਏ ਹੋ, ਤੁਸੀਂ ਉੱਥੇ ਵੇਖਿਆ ਹੀ ਹੈ ਕੀ ਹਾਲ ਹੈ, ਕਿਵੇਂ ਗੁੰਡਾ ਰਾਜ ਹੈ ਉੱਥੇ, ਕਿਵੇਂ ਰਾਤ ਨੂੰ ਗੈਂਗਸਟਰਾਂ ਦੇ ਫੋਨ ਆਉਂਦੇ, ਤੜਕੇ ਨੂੰ ਕੌਲਿਆਂ ਤੋਂ ਝੰਡੇ ਲਹਿ ਜਾਂਦੇ। ਇੱਥੇ ਮੈਨੂੰ ਦੱਸੋ ਕਿਹੜਾ ਵਪਾਰੀ ਸੇਫ ਆ? ਉਹ ਇੱਕ ਕੁਲਚੇ ਵਾਲਾ ਵਿਚਾਰਾ, ਉਹਦਾ ਕੀ ਕਸੂਰ ਸੀਗਾ? ਬਠਿੰਡੇ ਮਾਰਿਆ, ਉਹ ਮਾਰਿਆ ਆਪਣਾ ਕੱਪੜੇ ਵਾਲਾ, ਅਬੋਹਰ ਵਾਲਾ, ਠੀਕ ਹੈ, ਕਿ ਕਿਹੋ ਜਿਹੇ ਵਪਾਰੀਆਂ ਨੂੰ ਇਹ ਟਾਰਗੇਟ ਕਰ ਰਹੇ ਆ? 5-5, 10-10 ਹਜ਼ਾਰ ਰੁਪਏ ਪਿੱਛੇ ਪੰਜਾਬ 'ਚ ਬੰਦਾ ਮਾਰ ਦਿੰਦੇ। ਇਹ ਤਾਂ ਯੂਪੀ 'ਚ ਨਹੀਂ ਹੁੰਦਾ ਸੀ ਇੱਦਾਂ, ਤਾਂ ਬਿਹਾਰ 'ਚ ਨਹੀਂ ਹੁੰਦਾ ਸੀ, ਜਿਹੜਾ ਅੱਜ ਪੰਜਾਬ 'ਚ ਹੋ ਰਿਹਾ। ਸੋ ਅਸੀਂ ਆਪਦੀ ਪੀੜ੍ਹੀ ਨੂੰ, ਆਪਦੀ ਜਵਾਨੀ ਨੂੰ ਸਹੀ ਰਾਹ ਤੇ ਪਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਉਹਨਾਂ ਨੂੰ ਸਹੀ ਮੁੱਦਿਆਂ ਦੇ ਉੱਤੇ ਇਫੈਕਟ ਕਰਕੇ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ।
ਤੁਹਾਨੂੰ ਲੱਗਦਾ ਹੈ ਕਿ ਬੰਦਾ ਪਾਰਲੀਮੈਂਟ 'ਚ ਨਹੀਂ ਜਾਣ ਦਿੱਤਾ ਤੇ ਉਹਨੂੰ ਸੀਐਮ ਬਣਨ ਤੱਕ ਦੀ ਜਿਹੜੀ ਇਹ ਖੁੱਲ੍ਹ ਮਿਲ ਜਾਏਗੀ?
ਸੀਐਮ ਲੋਕਾਂ ਨੇ ਬਣਾਉਣਾ, ਭਗਵੰਤ ਮਾਨ ਨੇ ਨਹੀਂ ਨਾ ਬਣਾਉਣਾ ਜੀ। ਇਹ ਖੁੱਲ੍ਹ ਜਿਹੜੀ ਹੈ, ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕਾਂ ਨੇ ਬਣਾਇਆ। ਭਗਵੰਤ ਮਾਨ ਨੂੰ ਕੇਜਰੀਵਾਲ ਨੇ ਨਹੀਂ ਬਣਾਇਆ, ਭਗਵੰਤ ਮਾਨ ਨੂੰ ਮੋਦੀ ਨੇ ਨਹੀਂ ਬਣਾਇਆ। ਪੰਜਾਬ ਦੇ ਲੋਕਾਂ ਨੇ ਵੋਟ ਨੱਪ ਕੇ ਵਿਸ਼ਵਾਸ ਕਰਕੇ ਬਣਾਇਆ ਸੀ ਤੇ ਇਹਨੇ ਜਿਹੜਾ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਉਹਦਾ ਲੋਕ ਜਵਾਬ ਦੇਣਗੇ ਇਹਨੂੰ। ਇਹ ਨੌਜਵਾਨ ਜਿਹੜਾ 3 ਸਾਲ ਤੋਂ ਅੱਜ ਤਸ਼ੱਦਦ ਇਹ ਸਰਕਾਰ ਦਾ ਸਹਿ ਰਿਹਾ, ਉਹਦਾ ਪਰਿਵਾਰ ਦੇ ਨਾਲ ਜਿਹੜਾ ਕੁਝ ਇਹ ਜ਼ੁਲਮ ਕਰ ਰਹੇ ਆ, 40 ਨੌਜਵਾਨ, 50 ਨੌਜਵਾਨ ਜਿਹੜੇ ਇਹ ਜੇਲ੍ਹਾਂ 'ਚ ਇਹਨਾਂ ਨੇ ਦੱਬ ਕੇ ਰੱਖੇ ਆ, ਕਿਸੇ ਦੀ ਆਵਾਜ਼ ਨਹੀਂ ਭਗਵੰਤ ਮਾਨ ਬਾਹਰ ਨਿਕਲਣ ਦਿੰਦਾ। ਇਹਨੂੰ 2027 'ਚ ਲੋਕ ਦੱਸਣਗੇ। ਇਹ ਸੀਐਮ ਭਗਵੰਤ ਮਾਨ ਨੇ ਨਹੀਂ ਜਾਂ ਡੀਸੀ ਅੰਮ੍ਰਿਤਸਰ ਜਾਂ ਐਸਐਸਪੀ ਅੰਮ੍ਰਿਤਸਰ ਨੇ ਨਹੀਂ ਬਣਾਉਣਾ ਜੀ, ਇਹ ਲੋਕਾਂ ਨੇ ਬਣਾਉਣਾ ਤੇ ਲੋਕਾਂ ਦਾ ਫਤਵਾ ਹੈ। ਲੋਕ 2027 ਚ ਆਪਦਾ ਫਤਵਾ ਦੇਣਗੇ, ਤੁਹਾਨੂੰ ਲੋਕ ਦੱਸਣਗੇ ਵੀ ਸਾਡਾ ਮੁੱਖ ਮੰਤਰੀ ਕੌਣ ਹੋਊਗਾ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੇਜਿੰਦਰ ਜੀ। ਤੇਜਿੰਦਰ ਜੀ ਸਾਡੇ ਨਾਲ ਮੌਜੂਦ ਸਨ ਵਾਰਸ ਪੰਜਾਬ ਜਥੇਬੰਦੀ ਤੋਂ।
ਗੱਲਬਾਤ ਇਹ ਹੈ ਕਿ ਮੈਂਬਰ ਪਾਰਲੀਮੈਂਟ ਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਤੋਂ ਪੰਜਾਬ ਸਰਕਾਰ ਨੇ ਇਸ ਕਰਕੇ ਪਾਬੰਦੀ ਲਾ ਦਿੱਤੀ ਕਿ ਭਾਈ ਲਾਅ ਐਂਡ ਆਰਡਰ ਜਿਹੜਾ ਉਹ ਪੰਜਾਬ ਦਾ ਵਿਗੜ ਜਾਵੇਗਾ। ਹੁਣ ਇਹਨਾਂ ਨੇ ਕਾਰਨ ਪੁੱਛਿਆ ਵੀ ਕਿਹੜੇ ਕਾਰਨਾਂ ਨੂੰ ਲੈ ਕੇ ਵਿਗੜ ਜਾਊਗਾ? ਜੇ ਤੁਸੀਂ ਕਾਰਨ ਨਾ ਦੱਸੋਗੇ, ਕਹਿੰਦੇ ਕਿ ਭਾਈ ਸਾਡੀ ਜਥੇਬੰਦੀ, ਸਾਡੀ ਪਾਰਟੀ ਜਿਹੜੀ ਆ ਉਹ ਤਖਤੀਆਂ ਲੈ ਕੇ ਤੇਰੀ ਕੋਠੀ ਵਾਲੇ ਪਾਸੇ, ਤੇਰੇ ਕਾਫਲਿਆਂ ਵਾਲੇ ਪਾਸੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਤੁਹਾਡੇ ਤੋਂ ਜਵਾਬ ਮੰਗਾਂਗੇ। ਜੇ ਹੁਣ ਜਵਾਬ ਨਾ ਦਿੱਤੇ ਤਾਂ 27 ਦੇ ਵਿੱਚ ਤੁਹਾਨੂੰ ਲੋਕ ਜਵਾਬ ਦੇਣਗੇ। ਇਹਨਾਂ ਦੇ ਵੱਲੋਂ ਵੱਡਾ ਜਿਹੜਾ ਉਹ ਪੱਖ ਰੱਖਿਆ ਗਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।